ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਜਿੰਦ ਸਰਾਂ ਬਲੌਗ ਚੈਨਲ ਆਪਣਾ YouTube ਤੇ ਆਪਾਂ ਪਸ਼ੂਆਂ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆ ਤੇ ਪਸ਼ੂਆਂ ਦੇ ਆਪਾਂ ਸੰਭਾਈ ਕਿਵੇਂ ਕਰਨੀ ਆ ਜਾਂ ਕਿਵੇਂ ਆਪਾਂ ਡੇਅਰੀ ਫਾਰਮ ਖੋਲ ਸਕਦੇ ਆ। ਤੇ ਆਪਣੇ ਡਾਕਟਰ ਨੇ ਸੇਵਕ ਸਿੰਘ ਜੀ ਰੜ ਤੋਂ ਤੇ ਉਹਨਾਂ ਦੇ ਛੋਟੇ ਭਰਾ ਨੇ ਗੁਰਪ੍ਰੀਤ ਸਿੰਘ ਜੀ। ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ ਜੀ?
ਬਾਈ ਜੀ ਬਹੁਤ ਵਧੀਆ ਜੀ। ਤੁਸੀਂ?
ਤੇ ਮੈਂ ਨਾ ਰੜ ਪਿੰਡ ਦੀ ਵੀਡੀਓ ਬਣਾ ਕੇ ਗਿਆ ਸੀ ਪਹਿਲਾਂ, ਕਿਉਂਕਿ ਮੈਂ ਬਲੌਗ ਵੀ ਬਣਾਉਣਾ ਪਿੰਡਾਂ ਦੇ, ਤੇ ਮੈਨੂੰ ਪਤਾ ਨਹੀਂ ਸੀਗਾ ਵੀ ਐਡੀ ਵਧੀਆ ਜਿਹੜੀ ਸਹੂਲਤ ਇਹ ਪਿੰਡ ਦੇ ਵਿੱਚ ਹੈਗੀ ਹੈ ਜੀ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਸੇਵਕ ਵੀਰੇ ਦੇ ਨਾਲ ਕੰਟੈਕਟ ਕੀਤਾ ਤੇ ਮੈਂ ਪੁੱਛਿਆ ਵੀਰੇ ਨੂੰ ਕਿ ਵੀਰੇ ਆਪਾਂ ਵੀਡੀਓ ਬਣਾਉਣੀ ਆ, ਸੋ ਬਾਈ ਨੇ ਤੁਹਾਡਾ ਨੰਬਰ ਦਿੱਤਾ ਸੀਗਾ ਮੈਨੂੰ ਜੀ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਿਆ ਭਰਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਆਪਣੇ ਪੰਜਾਬੀ ਲੋਕਾਂ ਨੂੰ ਕਿ ਪਿੰਡਾਂ ਦੇ ਵਿੱਚ ਡੇਅਰੀ ਫਾਰਮ ਜਿਹੜੇ ਵੀ ਬੰਦੇ ਕੰਮ ਕਰਦੇ ਉਹਨਾਂ ਕੋਲੋਂ ਦੁੱਧ ਲਿਆ ਕਰੋ, ਕਿਉਂਕਿ ਜਿੰਨੀਆਂ ਡੇਅਰੀਆਂ ਨੇ ਲਾ ਲਓ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਚਲੋ ਹੁਣ ਆਪਾਂ ਨੂੰ ਪਤਾ ਹੀ ਆ ਵੀ ਕਈ ਥਾਵਾਂ ਤੇ ਹੁਣ ਆਪਾਂ ਨੂੰ ਪਤਾ ਵੀ ਨਕਲੀ ਦੁੱਧ, ਨਕਲੀ ਪਨੀਰ, ਮੱਖਣ, A to Z ਜਿਹੜੀ ਚੀਜ਼ ਆ ਬਾਈ ਖਾਣ ਪੀਣ ਵਾਲੀ, ਉਹ ਨਕਲੀ ਆ ਰਹੀ ਹੈ।
ਹਾਂਜੀ, ਨਕਲੀ ਆ ਰਹੀ ਹੈ ਜੀ, ਬਿਲਕੁਲ।
ਠੀਕ ਹੈ ਜੀ, ਜਾਣਦੇ ਹੋਏ ਵੀ ਆਪਣੇ ਲੋਕਾਂ ਨੂੰ ਪਤਾ ਵੀ ਆ, ਇਹੋ ਜਿਹੀ ਗੱਲ ਨਹੀਂ, ਹਰੇਕ ਨੂੰ ਪਤਾ ਵੀ ਨਕਲੀ ਦੁੱਧ ਆ, ਨਕਲੀ ਪਨੀਰ ਆ, ਫਿਰ ਵੀ ਲੋਕ ਨਾ ਚਾਹੁੰਦੇ ਹੋਏ ਵੀ ਖਾ ਰਹੇ ਨੇ ਇੱਕ ਤਰ੍ਹਾਂ ਦੇ ਨਾਲ।
ਹਾਂ ਹਾਂਜੀ, ਬਿਲਕੁਲ ਬਿਲਕੁਲ।
ਇਹ ਭਰਾ ਜੀ ਤੁਸੀਂ ਕਿਵੇਂ ਸੋਚਿਆ? ਕਿਉਂਕਿ ਅੱਜ ਕੱਲ੍ਹ ਆਪਣੇ ਪੰਜਾਬੀ ਲੋਕ ਇੱਕ ਤਾਂ ਤਾਨੇ ਬਾਹਲੇ ਮਾਰਦੇ ਨੇ, ਜੇ ਕੋਈ ਵੀ ਮੰਨ ਲਓ ਆਪਾਂ ਕੰਮ ਕਰ ਰਹੇ ਹਾਂ, ਹੁਣ ਆਨਲਾਈਨ ਆਪਾਂ ਵੀਡੀਓ ਬਣਾਉਣ ਲੱਗੇ, ਕਿਉਂ ਇਹ ਯੂਟਿਊਬਰ ਆ, ਕਿਉਂ ਇਹ ਕਿਵੇਂ ਆ, ਫਿਰ ਡੰਗਰ ਵਾਲਾ ਡੰਗਰ ਰੱਖਣ ਲੱਗ ਗਿਆ ਹੈ, ਇਹ ਚੀਜ਼ ਬਾਹਲੀ ਚੱਲਦੀ।
ਹਾਂਜੀ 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 ਹਾਂਜੀ।
ਤੁਸੀਂ ਕਿਵੇਂ ਸੋਚਿਆ ਬਈ ਵੀ ਆਪਾਂ ਪਿੰਡ ਦੇ ਵਿੱਚ ਕੰਮ ਸ਼ੁਰੂ ਕਰਨਾ?
ਅਸਲ ਬਾਈ ਪਹਿਲਾਂ ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸਦਾ ਵੀ ਆਪਾਂ ਜਿਹੜਾ ਮੈਂ ਹਾਈਡਰਾ ਕ੍ਰੇਨ ਆਪਰੇਟਰ ਸੀਗਾ ਪਹਿਲਾਂ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਮੰਨ ਲਓ ਵੀ ਜਿਹੜਾ ਆਪਣਾ ਵੱਡਾ ਭਰਾ ਹੈਗਾ ਉਹ ਡਾਕਟਰੀ ਲਾਈਨ ਦੇ ਵਿੱਚ ਪਿਆ ਹੋਇਆ ਸੀਗਾ, ਤੇ ਉਹਨਾਂ ਨੇ ਆਪਦੇ 5 ਸਾਲ ਜਿਹੜੀ ਹੈ ਵੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਜਿਹੜਾ ਵੀ ਡੇਅਰੀ ਫਾਰਮ ਦਾ ਜਿਹੜਾ ਵੀ ਕੰਮ ਕਰੀਏ, ਸ਼ੁਰੂ ਕਰੀਏ।
ਠੀਕ ਹੈ ਜੀ।
ਪਹਿਲਾਂ ਅਸੀਂ ਰੱਖਦੇ ਸੀਗੇ ਸ਼ੁਰੂ ਤੋਂ ਵੀ ਪਸ਼ੂ ਥੋੜ੍ਹੇ ਰੱਖਦੇ ਹੁੰਦੇ ਸੀ, ਜਿਵੇਂ ਆਪਣੇ ਮੱਝਾਂ ਹੁੰਦੀਆਂ ਸੀ ਨੋਰਮਲ, ਵੀ ਟੋਕਰਾ ਪਾਇਆ ਕੱਖਾਂ ਦਾ ਜਾਂ ਪਾਸੇ ਹੋ ਜਾਓ, ਹੱਥ ਨੇ ਖੋਲ੍ਹ ਲਓ, ਹਨਾ, ਆਹ ਚੀਜ਼ ਸੀ।
ਡੇਅਰੀ ਫਾਰਮ ਦਾ ਜੀ। ਠੀਕ ਹੈ ਜੀ। ਹੂੰ
ਤੇ ਇਹਨੇ ਪੂਰਾ ਪ੍ਰੋਪਰ ਨੌਲੇਜ ਲੈ ਕੇ ਤੇ ਅਸੀਂ ਜਿਹੜਾ ਵੀ 2017 ਦੇ ਵਿੱਚ ਆਪਣਾ ਡੇਅਰੀ ਫਾਰਮ ਖੋਲ੍ਹ ਲਿਆ ਸੀਗਾ। ਇਹੀ ਸੋਚ ਕੇ ਖੋਲ੍ਹਿਆ ਸੀਗਾ ਵੀ ਨਾਲੇ ਤਾਂ ਇਹ ਖੇਤੀ ਦੇ ਨਾਲ ਜੁੜਿਆ ਹੋਇਆ ਧੰਦਾ ਗਾ, ਵੀ ਉੱਧਰੋਂ ਜਿਹੜਾ ਆਪਣਾ ਤੂੜੀ ਵਗੈਰਾ ਜੀ ਉੱਧਰੋਂ ਜਿਹੜੀ ਮਿਲ ਜਾਣੀ ਹੈ, ਤੇ ਬਾਕੀ ਜਿਹੜਾ ਸਾਈਲੇਜ ਆਪਾਂ ਉਹ ਆਪਦਾ ਘਰ ਦਾ ਬਣਾ ਲਾਂਗੇ।
ਜੀ,
ਤਾਂ ਕਰਕੇ ਆਪਾਂ ਇਹ ਲਾਈਨ ਦੇ ਵਿੱਚ ਆਏ ਸੀ ਤੇ ਇੱਕ ਆਪਾਂ ਰਹਿ ਕੇ ਜਿਹੜਾ ਇੱਥੇ ਪਿੰਡ ਦੇ ਵਿੱਚ ਜਿਹੜਾ ਕਾਰੋਬਾਰ ਆ ਉਹ ਕਰ ਸਕੀਏ, ਕਿਉਂਕਿ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਤਕਰੀਬਨ ਵੀ ਜਿਹੜੀ ਮੈਟ੍ਰਿਕ ਹੀ ਪਾਸ ਕੀਤੀ ਹੋਈ ਆ ਮੇਰੀ।
ਠੀਕ ਹੈ ਜੀ।
ਤੇ ਬਸ ਵੀ ਸ਼ੁਰੂ ਤੋਂ ਆਪਾਂ ਮਿਹਨਤ ਦੇ ਕਰਨ ਦੇ ਵਿੱਚ ਰੁਚੀ ਸੀਗੀ, ਤਾਂ ਕਰਕੇ ਆਪਾਂ ਇਹ ਕਿੱਤੇ ਦੇ ਵਿੱਚ ਆਏ ਹਾਂ।
ਕਿੱਤੇ ਦੇ ਵਿੱਚ ਆਏ ਹੋ?
ਹਾਂ
ਇਹ ਭਰਾ ਜੀ ਫਿਰ ਮਤਲਬ ਕਿਵੇਂ ਸ਼ੁਰੂ ਕਰਿਆ ਸੀ, ਮਤਲਬ ਕਿੰਨੀਆਂ ਕੁ ਗਾਈਆਂ ਲਿਆਂਦੀਆਂ ਸੀ, ਕਿਵੇਂ ਸ਼ੁਰੂ ਕਰਿਆ ਸੀ?
ਬਾਈ ਜੀ, ਇਹ ਸ਼ੁਰੂ ਮੈਂ ਜਿਵੇਂ ਕਿਹਾ ਵੀ 2017 ਦੇ ਵਿੱਚ ਆਪਣੇ ਕੋਲ ਦੋ ਗਾਵਾਂ ਆਪਾਂ ਜਿਹੜੀਆਂ ਖਰੀਦੀਆਂ ਸੀਗੀਆਂ, ਖਰੀਦੀਆਂ ਵੀ ਆਪਾਂ ਜਿਹੜੇ ਜਾਣ ਪਛਾਣ ਵਾਲੇ ਬੰਦੇ ਤੋਂ ਉਦੋਂ ਹੀ ਖਰੀਦੀਆਂ ਸੀਗੀਆਂ।
ਠੀਕ ਹੈ ਜੀ,
ਐ ਨਹੀਂ ਹੈਗਾ ਵੀ ਆਪਾਂ ਕਿਸੇ ਦੇ ਗੱਲਾਂ ਦੇ ਪਿੱਛੇ ਲੱਗ ਕੇ ਕਿਤੋਂ ਗਾਂ ਲੈ ਆਏ, ਉਹ ਗੱਲ ਨਹੀਂ ਕੀਤੀ।
ਠੀਕ ਹੈ ਜੀ।
ਤੇ ਕਿਉਂ ਨੌਲੇਜ ਸੀਗੀ ਵੱਡੇ ਭਰਾ ਕੋਲ, ਤੇ ਆਪਾਂ ਦੋ ਪਸ਼ੂਆਂ ਤੋਂ 2017 ਤੋਂ ਸਟਾਰਟ ਕਰ ਲਿਆ ਸੀਗਾ ਇਹ ਫਾਰਮ ਜਿਹੜਾ।
ਹੂੰ ਠੀਕ ਹੈ ਜੀ।
ਹਾਂਜੀ
ਸੇਵਕ ਸਿੰਘ ਜੀ ਪਹਿਲਾਂ ਮਤਲਬ ਵੀ ਵੈਟਰਨਰੀ ਦਾ ਇੱਧਰ ਡਾਕਟਰੀ ਦੇ ਲਾਈਨ ਦੇ ਵਿੱਚ ਹੀ ਸੀਗੇ।
ਹਾਂਜੀ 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 ਹਾਂਜੀ
ਤੇ ਦੂਜਾ ਨੰਬਰ ਬਈ ਜੇ ਗੱਲ ਕਰੀਏ, ਪਸ਼ੂ ਬਹੁਤ ਜ਼ਿਆਦਾ ਸੋਹਣੇ ਨੇ, ਸਰੀਰ ਵੀ ਬਹੁਤ ਸੋਹਣੇ ਨੇ ਇਹਨਾਂ ਦੀ।
ਹਾਂਜੀ।
ਆਪਾਂ ਦੁੱਧ ਦੀ ਗੱਲ ਕਰੀਏ, ਚਲੋ ਦੁੱਧ ਨੂੰ ਰਹਿਣ ਤੋਂ ਪਹਿਲਾਂ ਇਹ ਦੱਸੋ ਵੀ ਇਹਨਾਂ ਨਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਭਰਾ ਜੀ?
ਨਸਲਾਂ ਬਾਈ ਜੀ ਇਹਦੇ ਵਿੱਚ ਜਿਹੜੀ ਆਪਣੀ ਵੱਧ ਦੁੱਧ ਵਾਲੀ ਨਸਲ ਆ ਉਹ ਤਾਂ HF ਹੈ, ਠੀਕ ਹੈ।
ਠੀਕ ਹੈ ਜੀ,
ਦੂਜੇ ਨੰਬਰ ਤੇ ਜਰਸੀ ਆ ਜਾਂਦੀ ਹੈ, ਤੇ ਇਹ ਦੋ ਨਸਲਾਂ ਜਿਹੜੀਆਂ ਵੀ ਆਪਾਂ ਨੂੰ ਹੁਣ ਇਸ ਟਾਈਮ ਆਪਣੇ ਫਾਰਮ ਦੇ ਉੱਤੇ ਹੈਗੀਆਂ ਨੇ।
ਠੀਕ ਹੈ ਜੀ, ਜਿਹੜੇ ਮੇਨ, ਮਤਲਬ ਮੇਨ ਨੇ ਜਿਹੜੀਆਂ ਜੀ।
ਮੇਨ, ਹਾਂ, ਉਹ ਸਾਹੀਵਾਲ ਵੀ ਆ ਜਾਂਦੀ ਹੈ ਵੀ ਉਹ ਤੇ ਆਪਾਂ ਕੰਮ ਨਹੀਂ ਕਰਦੇ। ਜੇ ਆਪਾਂ ਪ੍ਰੋਫਿਟ ਲੈਣਾ, ਜੇ ਬਿਜ਼ਨਸ ਕਰਨਾ, HF ਤੇ HF ਜ਼ਿਆਦਾ ਵੀ ਬਿਹਤਰ ਹੈ ਵੀ ਉਹਦੇ ਨਾਲ ਜਰਸੀ ਵੀ ਆ ਜਾਂਦੀ ਹੈ। ਇਹ ਦੋ category ਦੀ ਜਰਸੀ।
ਠੀਕ ਹੈ ਜੀ, HF ਤੇ ਜਰਸੀ।
ਹਾਂ
ਸਾਹੀਵਾਲ ਗਊਆਂ ਜੇ ਕੋਈ ਘਰੇ ਰੱਖਣਾ ਚਾਹੁੰਦਾ ਉਹਦੇ ਲਈ ਬੈਸਟ ਹੈ।
ਹਾਂ, ਉਹਦੇ ਜਿਵੇਂ ਘਰੇ ਰੱਖਣਾ, ਕਿਉਂ ਉਹਨਾਂ ਦੀ ਸਾਂਭ ਸੰਭਾਲ ਸੌਖੀ ਹੈ ਥੋੜ੍ਹੀ ਜਿਹੀ। ਇਹ ਵਿਦੇਸ਼ੀ ਨਸਲ ਹੈ, ਇਹ ਆਪਾਂ ਵੀ ਇਹਦਾ ਪ੍ਰਬੰਧ ਉਹਨਾਂ ਕਰਨਾ ਪੈਂਦਾ।
ਠੀਕ ਹੈ ਜੀ। ਇਹ ਸਾਰੀਆਂ ਅਮਰੀਕਨ ਹੀ ਨੇ ਆਪਣੇ ਕੋਲੇ ਗਾਈਆਂ ਜੀ।
ਹਾਂ, HF ਅਮਰੀਕਨ ਹੈ ਜੀ ਇਹ।
ਹੁਣ ਵਿੱਚ ਬੰਦੇ ਪਤਾ ਭਰਾ ਜੀ ਕੀ ਗੱਲ ਕਹਿੰਦੇ ਨੇ ਵੀ ਜਿਹੜੀਆਂ ਅਮਰੀਕਨ ਗਾਈਆਂ ਨੇ ਵੀ ਇਹ ਕਲੋਨ ਕਰਕੇ ਬਣੀਆਂ ਹੋਈਆਂ ਨੇ ਇੱਕ ਤਰ੍ਹਾਂ ਨਾਲ ਵੀ ਕ੍ਰਾਸ ਕਰਕੇ, ਵੀ ਇਹਨਾਂ ਦਾ ਨੁਕਸਾਨ ਆ।
ਹਾਂਜੀ ਹਾਂਜੀ ਹਾਂਜੀ।
ਨੁਕਸਾਨ ਤਾਂ ਨਹੀਂ ਹੈਗਾ ਵੀਰੇ ਇਹਨਾਂ ਦਾ ਕੋਈ ਜੀ?
ਬਈ ਜਿਵੇਂ ਤੁਹਾਨੂੰ ਦੱਸਿਆ ਵੀ ਨੈਗੇਟਿਵ ਕਮੈਂਟ ਕਰਨ ਵਾਲੇ ਬਹੁਤ ਹੁੰਦੇ ਆ।
ਹੂੰ।
ਅਸੀਂ ਜਿਹੜੇ ਸਾਡੇ ਬੱਚੇ ਆ ਵੀ ਦੁੱਧ ਘਰ ਅਸੀਂ ਗਾਵਾਂ ਦਾ ਹੀ ਪੀਂਦੇ ਹੈਗੇ।
ਠੀਕ ਹੈ ਜੀ।
ਸਾਨੂੰ ਜੇ ਕਿਸੇ ਰਿਸ਼ਤੇਦਾਰੀ 'ਚ ਵਗ ਜੀ, ਮੱਝ ਦਾ ਦੁੱਧ ਫਿੱਟ ਨਹੀਂ ਬਹਿੰਦਾ, ਜਾਣੀ ਕਿ ਲੀਵਰ ਤੇ ਉਹ ਇਹ ਕਿ ਉਹਨਾਂ ਦਾ ਜਿਹੜਾ ਵੀ ਦੁੱਧ ਪਤਲਾ ਹੁੰਦਾ ਤੇ ਪਚਨ ਕਿਰਿਆ ਦੇ ਵਿੱਚ।
ਠੀਕ ਹੈ ਜੀ।
ਹੁਣ ਤਾਂ ਡਾਕਟਰ ਵੀ ਸਲਾਹ ਦਿੰਦੇ ਆ ਵੀ ਤੁਸੀਂ ਜਿਹੜਾ ਗਾਂ ਦਾ ਦੁੱਧ ਬੱਚੇ ਨੂੰ ਪਿਲਾਓ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਬਈ ਜਿਹਨੇ ਕਹਿਣਾ ਉਹ ਕਹਿ ਹੀ ਦਿੰਦਾ ਵੀ ਇਹ ਤਾਂ ਐਂ ਆ ਵੀ ਐਂ, ਹਾਂ ਹਨਾ।
ਇਹ ਤਾਂ ਗੱਲ ਹੈਗੀ ਹੈ ਜੀ। ਬਾਕੀ ਜੇ ਗੱਲ ਕਰੀਏ ਨਾ ਬਈ ਪਿੰਡਾਂ ਦੇ ਵਿੱਚ ਪਤਾ ਕੀ ਗੱਲ ਹੈ, ਹੁਣ ਮੈਂ ਇੱਥੇ ਪਿੰਡ ਦੇ ਵਿੱਚ ਜਾ ਕੇ ਆਇਆ ਤੁਹਾਡੇ rarh ਪਿੰਡ ਦੇ ਵਿੱਚ, ਮੈਂ ਇੱਕ ਦੋ ਬੰਦਿਆਂ ਨੂੰ ਪੁੱਛਿਆ ਵੀ ਐਂ ਕਰਕੇ ਆਪਾਂ ਡੇਅਰੀ ਫਾਰਮ ਤੇ ਜਾਣਾ।
ਹਾਂਜੀ।
ਅੱਛਾ ਬਈ ਉਹ ਅਮਰੀਕਨ ਗਾਈਆਂ ਦਾ ਯਾਰ, ਅੱਛਾ ਉਹ ਸੇਵਕ ਕੇ।
ਅੱਛਾ।
ਮੈਂ ਕਿਹਾ ਹਾਂ।
ਹਾਂਜੀ
ਮੈਂ ਕਿਹਾ ਕਿਵੇਂ ਕਰਨ ਆਏ ਹੋ? ਕਹਿੰਦੇ ਮੈਂ ਕਿਹਾ ਵੀਡੀਓ ਬਣਾਉਣ ਆਇਆ।
ਹਾਂਜੀ
ਵਿੱਚ ਇੱਕ ਦੋ ਬੰਦਿਆਂ ਨੇ ਥੋੜ੍ਹੀ ਨੈਗੇਟਿਵ ਗੱਲਾਂ ਕਰੀ।
ਹਾਂਜੀ ਹਾਂਜੀ
ਹੁਣ ਪਿੰਡਾਂ ਦੇ ਵਿੱਚ ਕੀ ਹਿਸਾਬ ਕਿਤਾਬ, ਹੁਣ ਸ਼ਹਿਰੀ ਬੰਦੇ ਆਪਾਂ ਜੇ ਗੱਲ ਕਰੀਏ ਸ਼ਹਿਰ ਕਿਉਂ ਕਾਮਯਾਬ ਨੇ, ਉੱਥੇ ਜੇ ਕੋਈ ਬੰਦਾ ਕੰਮ ਕਰ ਰਿਹਾ ਨਾ ਉਹਨਾਂ ਨੂੰ ਦੂਜੇ ਬੰਦੇ ਵੀ ਸਪੋਰਟ ਕਰਦੇ ਆ।
ਹਾਂਜੀ ਬਿਲਕੁਲ।
ਹੁਣ ਆਪਣੇ ਕੀ ਆ, ਆਪਣੇ ਬਈ ਨਿੰਦਣ ਵਾਲੇ ਵੱਧ ਨੇ, ਸਪੋਰਟ ਕਰਨ ਵਾਲੇ ਇੱਕ ਦੋ ਹੀ ਨੇ।
ਹਾਂਜੀ ਬਿਲਕੁਲ ਬਾਈ ਬਿਲਕੁਲ।
ਠੀਕ ਹੈ ਜੀ। ਹੁਣ ਮੰਨ ਲਓ ਜੀ ਕਿ ਮੱਝਾਂ ਦੀ ਗੱਲ ਕਰੀਏ, ਮੱਝਾਂ ਦਾ ਵੀ ਦੁੱਧ ਬਈ ਉਨਾ ਹੀ ਪੈਂਦਾ। ਠੀਕ ਹੈ ਜੀ, ਗਾਈਆਂ ਦਾ ਵੀ ਉਨਾ ਹੀ ਪੈਂਦਾ, ਕਿਉਂਕਿ ਹੁਣ ਜੇ ਇੰਨੀ ਮਾੜੀ ਬਰੀਡ ਹੁੰਦੀ ਤਾਂ ਸਰਕਾਰ ਨੇ ਬੰਦ ਕਰਨੀ ਸੀਗਾ ਇਹਨਾਂ ਨੂੰ।
ਹਾਂਜੀ ਹਾਂਜੀ, ਉਹ ਨਹੀਂ ਪੈਂਦਾ, ਹਾਂਜੀ। ਬੈਨ ਕਰ ਦਿੰਦੀ ਬਾਈ। ਹਾਂਜੀ
ਤੇ ਬਾਕੀ ਜੇ ਗੱਲ ਕਰੀਏ ਭਰਾ ਜੀ ਹੁਣ ਇਹਨਾਂ ਦੀ ਗਾਈਆਂ ਦੀ, ਇਹਨਾਂ ਦੀ ਫਿਰ ਦੇਖਭਾਲ ਕਿਵੇਂ ਕਰਦੇ ਹੋ, ਮਤਲਬ ਕੀ ਕੀ ਜ਼ਰੂਰੀ ਹੈ ਇਹਨਾਂ ਦੀ, ਧਿਆਨ ਕੀ ਰੱਖਣਾ ਪੈਂਦਾ?
ਬਾਈ, ਦੇਖਭਾਲ ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਇਹਦਾ ਮੈਨੇਜਮੈਂਟ ਹੈ ਉਹ ਬਹੁਤ ਜ਼ਰੂਰੀ ਹੈ ਵੀ ਇਹ ਖੁੱਲ੍ਹੇ ਵਾਤਾਵਰਨ ਦੇ ਵਿੱਚ ਹੋਣ, ਠੀਕ ਹੈ।
ਠੀਕ ਹੈ ਜੀ।
ਇਹ ਆਪਾਂ ਇਹਨਾਂ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ, ਕਿਉਂ ਜਿਵੇਂ ਹੁਣ ਆਪਣੇ ਇਨਸਾਨਾਂ ਦੇ ਵਿੱਚ ਆ ਵੀ ਜਦੋਂ ਜੀਅ ਕੀਤਾ ਆਪਾਂ ਪਾਣੀ ਪੀ ਲੈਣਾ, ਜਦੋਂ ਜੀਅ ਕੀਤਾ ਆਪਾਂ ਛਾਵੇਂ ਬਹਿ ਕੇ ਧੁੱਪੇ ਆ ਗਏ।
ਠੀਕ ਹੈ ਜੀ। ਪਾਣੀ ਪੀ ਲੈਣਾ ਜੀ। ਹਾਂਜੀ।
ਤੇ ਪ੍ਰਬੰਧ ਹੈ ਜਿਹੜਾ ਉਹ ਵਧੀਆ ਹੋਣਾ ਚਾਹੀਦਾ ਸਭ ਤੋਂ ਪਹਿਲਾਂ। ਉਦੋਂ ਬਾਅਦ ਇਹਨਾਂ ਵਾਸਤੇ ਜਿਹੜਾ ਜਿਵੇਂ ਇਹਨਾਂ ਦਾ ਰਾਸ਼ਨ ਹੋ ਗਿਆ, ਫੀਡ ਹੋ ਗਈ ਤੇ ਸਾਈਲੇਜ ਹੋ ਗਿਆ, ਤੇ ਇਹ ਚੀਜ਼ ਇਹਨਾਂ ਵਾਸਤੇ ਬਹੁਤ ਜ਼ਰੂਰੀ ਹੈ।
ਹੂੰ। ਠੀਕ ਹੈ ਜੀ। ਇਹ ਚੀਜ਼ਾਂ ਮੇਨ ਨੇ ਜੀ।
ਮੇਨ
ਹੁਣ ਵਿੱਚ ਬਈ ਬੰਦੇ ਕਹਿੰਦੇ ਨੇ ਵੀ ਸਾਈਲੋਜ ਵੀ ਮਾੜਾ ਹੈਗਾ।
ਬਾਈ ਜੀ, ਸਾਈਲੇਜ ਸਾਡੇ ਵਾਸਤੇ ਜਦੋਂ ਸਟਾਰਟ ਕੀਤਾ ਪਹਿਲੇ ਸਾਲ ਦੇ ਵਿੱਚ ਸਾਨੂੰ ਪਤਾ ਵੀ ਉਹ ਦੱਸੀ ਉਹਦਾ ਵੀ ਦੁੱਧ ਸਾਡਾ ਸਾਈਲੇਜ ਬਿਨਾਂ ਸੋਚ।
ਠੀਕ ਹੈ ਜੀ।
ਮੱਕੀ ਵਾਲੀ ਹੁੰਦੀ ਹੈ, ਮੰਨ ਲਓ ਜਿਹੜੀ ਆਲੂ ਵਾਲੀ ਹੁੰਦੀ ਹੈ, ਉਹ ਤਾਂ ਸਹੀ ਟਾਈਮ ਤੇ ਹੁਣ ਵਾਢੀ ਚੱਲ ਰਹੀ ਹੈ, ਆਪਾਂ ਵੀ ਸਾਇਲੇਜ ਪਾਉਣ ਲੱਗਣਾ।
ਠੀਕ ਹੈ ਜੀ।
ਤੇ ਜਿਹੜੀ ਕਣਕ ਦੀ ਹੁੰਦੀ ਹੈ ਉਹ ਟਾਈਮ ਪੂਰਾ ਪੂਰਾ ਹੁੰਦਾ ਕਿਸਾਨ ਦੇ ਕੋਲ, 3 ਮਹੀਨੇ 82 ਦਿਨਾਂ ਦੀ ਖੇਤੀ ਹੁੰਦੀ ਹੈ।
ਹਾਂਜੀ
ਉਦੋਂ ਜਦੋਂ ਨਾਲ ਵਾਲਾ ਕਿਸਾਨ ਝੋਨਾ ਲਾ ਦਿੰਦਾ ਤੇ ਦੂਜਾ ਜਿਹੜਾ ਮੱਕੀ ਬੀਜੀ ਹੁੰਦੀ ਹੈ ਉਹ ਲੇਟ ਹੁੰਦਾ, ਉਦੋਂ ਕਿਤੇ ਕਾਹਲੀ ਕਰਨ ਦੇ ਵਿੱਚ ਉਹ ਜਿਹੜਾ ਵੀ ਟਾਈਮ ਤੋਂ ਪਹਿਲਾਂ ਸਾਇਲੇਜ ਪਾ ਦਿੰਦਾ, ਉਹਦੇ ਵਿੱਚ ਉੱਲੀ ਬਣ ਜਾਂਦੀ ਹੈ, ਜਿਹੜਾ ਉਹ ਗਾਹਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ,
ਉਹ ਫਿਰ ਉਹ ਜਿਹੜਾ ਸਾਇਲੇਜ ਸਹੀ ਟਾਈਮ 'ਤੇ ਨਹੀਂ ਪਿਆ ਤੇ ਉਹ ਫਿਰ ਨੁਕਸਾਨ ਹੀ ਕਰਨਾ ਬਈ, ਉਹ ਫਿਰ ਮਾੜਾ ਹੀ ਉਹੀ ਕਹਿਣਾ ਉਹ ਕਹਿਣਗੇ।
ਮਾੜੀ ਹੋਊਗਾ ਜੀ। ਇਹ ਗੱਲ ਬਹੁਤ ਵਧੀਆ।
ਹਾਂ ਹਾਂ,
ਤੇ ਬਾਕੀ ਬਈ ਜੇ ਕੋਈ ਕੰਮ ਕਰਦੇ ਹੋ ਨਾ, ਇਹਦੇ ਵਿੱਚ ਸ਼ੌਂਕ ਬਹੁਤ ਜ਼ਰੂਰੀ ਆ, ਜਿਹੜੀ ਮੇਨ ਗੱਲ ਆ।
ਹਾਂਜੀ ਹਾਂਜੀ ਹਾਂਜੀ
ਹੁਣ ਮੰਨ ਲਓ ਅਸੀਂ ਕੰਮ ਕਰਦੇ ਹਾਂ, ਅਸੀਂ ਵੀਡੀਓ ਬਣਾਉਣ ਦਾ ਕੰਮ ਕਰਦੇ ਹਾਂ, ਤੇ ਅਸੀਂ ਸ਼ੌਂਕ ਦੇ ਨਾਲ ਕਰਦੇ ਹਾਂ, ਭਾਵੇਂ 10 ਮਿੰਟ ਵੱਧ ਕਿਉਂ ਨਾ ਲੱਗ ਜਾਣ। ਤੇ ਇਹੀ ਕੰਮ ਆਪਾਂ ਹਰੇਕ ਕਿੱਤੇ ਦੇ ਵਿੱਚ ਲਾ ਲਓ।
ਹਾਂਜੀ ਹਾਂਜੀ ਹਾਂਜੀ
ਹੁਣ ਵਿੱਚ ਬੰਦੇ ਪਤਾ ਕੀ ਕਰਦੇ ਆ, ਮੰਨ ਲਓ ਇਹਨਾਂ ਦਾ ਫਾਰਮ ਆ, ਇਹਨਾਂ ਨੇ 2017 ਵੇਲੇ ਦਾ ਸ਼ੁਰੂ ਕਰਿਆ ਹੋਇਆ, ਕਰੀਬ ਕਰੀਬ 8-9 ਸਾਲ ਹੋ ਗਏ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ 8-9 ਸਾਲਾਂ ਦੇ ਵਿੱਚ ਕਿੰਨੇ ਸਮੇਂ ਦੇ ਵਿੱਚ ਮਿਹਨਤ ਕੀਤੀ ਆ, ਨੌਲੇਜ ਲੈਤੀ ਆ। ਪਹਿਲਾਂ 5 ਸਾਲ ਦਾ ਬਾਈ ਜੀ ਨੇ ਦੱਸਿਆ ਕਿ ਸੇਵਕ ਵੀਰੇ ਨੂੰ ਨੌਲੇਜ ਲੈਣ ਤੇ ਲੱਗ ਗਏ, 5 ਸਾਲ ਦੇ ਬਾਅਦ ਨੌਲੇਜ ਲੈ ਕੇ ਫੇਰ ਸ਼ੁਰੂ ਕੀਤਾ।
ਬਾਈ
ਵਿੱਚ ਬੰਦੇ ਪਤਾ ਕੀ ਕਰਦੇ ਗੁਰਪ੍ਰੀਤ ਵੀਰੇ, ਦੇਖ ਕੇ ਨਾ ਫਾਰਮ ਯਾਰ ਵੀ ਆਪਾਂ ਵੀ ਇੰਨਾ ਮੁਨਾਫਾ ਕਮਾਵਾਂਗੇ, ਕਾਹਲੀ ਕਰ ਜਾਂਦੇ ਆ,
ਕਾਹਲੀ ਵੀ ਬਾਈ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਜੇ ਆਪਾਂ ਕਦਮ ਚੱਕਿਆ ਨਾ, ਉਹ ਮਾੜਾ ਹੀ ਹੁੰਦਾ। ਤੇ ਲਾਲਚ ਦੇਖ ਕੇ ਜੇ ਆਪਾਂ ਜਾਵਾਂਗੇ, ਜਿਵੇਂ ਮੈਂ ਹੁਣ ਤੁਸੀਂ ਵੀਡੀਓ ਕਰਨ ਆਇਆ, ਮੈਂ ਤੁਹਾਨੂੰ ਮਸਾਲਾ ਲਾ ਦਾ ਨੂਨ ਲਾ ਕੇ ਵੀਡੀਓ ਪੇਸ਼ ਕਰ ਦਈਏ ਆਪਾਂ ਜਨਤਾ ਮੂਹਰੇ, ਦੇਖਣਾ ਤਾਂ ਉਹੀ ਜਿਹੜਾ ਤੁਸੀਂ ਪੇਸ਼ ਕਰੋਗੇ ਨਾ, ਉੱਥੇ ਤੁਹਾਡਾ ਵੀ ਫਰਜ਼ ਬਣਦਾ ਵੀ ਜਿਹੜੀ ਚੰਗੀ ਚੀਜ਼ ਆਪਾਂ ਦਿਖਾਈ ਜਾਵੇ, ਵੀ ਨੈਗੇਟਿਵ ਵੀ ਨਾਲ ਉਹਦੇ ਦੱਸੇ ਜਾਣ ਵੀ ਕੀ ਜਿਹੜੇ ਕਾਰਨਾਂ ਕਰਕੇ ਜਿਹੜਾ ਫਾਰਮ ਫੇਲ ਹੋ ਜਾਂਦਾ।
ਮਾੜੀ ਹੁੰਦਾ ਜੀ। ਜੀ ਜੀ,
ਤੁਸੀਂ ਕਿਹੜਾ ਪੋਜ਼ੀਟਿਵ ਤੇ ਜਿਹੜੇ ਪਲੱਸ ਪੁਆਇੰਟ ਨਾ ਦੇਖੋ, ਮਾਈਨਸ ਵੀ ਦੇਖੋ, ਉਹਦੇ ਵਿੱਚ ਮਾਈਨਸ ਵੀ ਦੇਖੋ।
ਮਾਈਨਸ ਵੀ ਦੇਖੋ ਜੀ। ਸੋ ਉਹੀ ਗੱਲ ਨੇ। ਬਾਕੀ ਇੱਧਰ ਨਿਗਾਹ ਮਰਵਾ ਦਿਓ ਜੀ, ਇਹ ਹੁਣ ਖੁੱਲੇ ਵਾਤਾਵਰਨ ਦੇ ਵਿੱਚ ਨੇ, ਜਿਵੇਂ ਭਰਾ ਨੇ ਦੱਸਿਆ ਕੱਲ ਮੀਂਹ ਬਹੁਤ ਆਇਆ ਹੋਇਆ ਸੀਗਾ ਤੇ ਅੱਜ ਸਵੇਰੇ ਵੀ ਮੀਂਹ ਆ ਗਿਆ, ਉਹਦੇ ਕਰਕੇ ਨਾ ਥੋੜੀ ਜਿਹੀ ਧਰਗਲ ਜੀ ਹੋਈ ਹੋਈ ਹੈ ਗਾਰੇ ਦੀ, ਤੇ ਅਦਰਵਾਈਜ਼ ਤਾਂ ਇਹ ਸਾਫ਼ ਹੀ ਰਹਿੰਦੇ ਨੇ ਬਹੁਤ ਜ਼ਿਆਦਾ।
ਹਾਂਜੀ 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 ਹਾਂਜੀ
ਮੈਂ ਪਹਿਲਾਂ ਵੀ ਆ ਕੇ ਗਿਆ ਸੀ ਇੱਕ ਵਾਰੀ।
ਹਾਂਜੀ।
ਤੇ ਬਈ ਸਾਰੀਆਂ ਅਮਰੀਕਨ ਨੇ, ਕੋਈ ਦੇਸੀ ਦੂਸੀ ਤਾਂ ਨਹੀਂ ਹੈਗੀ ਵਿੱਚ?
ਨਹੀਂ, ਆਪਣੇ ਕੋਲ ਦੇਸੀ ਫਿਲਹਾਲ ਕੋਈ ਨਹੀਂ ਗਾਂ ਹੈਗੀ, ਸਾਰੀਆਂ HF ਹੀ ਹੈ ਤੇ ਜਰਸੀਆਂ ਹੈਗੀਆਂ ਆਪਣੇ ਕੋਲੇ, ਚਾਰ ਕੁ ਗਾਵਾਂ ਜਿਹੜੀਆਂ।
ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਦੀ ਜੇ ਦੁੱਧ ਦੀ ਗੱਲ ਕਰੀਏ, ਆਪਣੇ ਕੋਲੇ ਹਾਈ ਲੈਵਲ ਕਿੰਨੇ ਕੁ ਤੱਕ ਦੁੱਧ ਦੀ ਹੈਗੀ ਹੈਗਾ?
ਹਾਈ ਲੈਵਲ ਬਾਈ ਜੀ, ਵੈਸੇ ਤਾਂ PDFA ਦੇ ਜਿਹੜੇ ਸ਼ੋਅ ਦੇ ਉੱਤੇ ਆ ਐਤਕੀ ਵਾਰ 84 ਤੋਂ ਲਗਭਗ ਜ਼ਿਆਦਾ, ਜੇ ਮੈਂ ਨਾ ਗਲਤ, ਹਾਂ ਪਲੱਸ ਹੋਇਆ, ਜੇ ਮੈਂ 24 ਘੰਟਿਆਂ ਦਾ ਰਿਕਾਰਡ ਹੈ।
84 ਲੀਟਰ ਤੋਂ ਜੀ
ਆਪਣੇ ਕੋਲੇ 55 ਤੋਂ ਬਈ 60 ਦੇ ਵਿੱਚ ਵਿੱਚ ਗਾਵਾਂ ਜਿਹੜੀਆਂ ਵੀ ਚਾਰ ਕੁ ਜਿਹੜੇ ਨਗ ਹੈਗੇ ਉਹ ਹੈਗੇ ਆ। ਬਾਕੀ ਤਕਰੀਬਨ ਜਿਹੜੀਆਂ ਦੂਜੀਆਂ ਗਾਵਾਂ ਨੇ ਆਪਣੇ ਕੋਲੇ 20 ਤੋਂ 35, 35 ਤੋਂ ਤਾਂ ਮੰਨ ਕੇ ਚੱਲੋ ਵੀ ਹੈਗੀਆਂ ਹੈਗੀਆਂ, 20 ਤੋਂ ਘੱਟ ਕੋਈ ਨਹੀਂ ਹੈਗਾ ਆਪਣੇ ਕੋਲ।
ਹੈਗੀਆਂ ਨੇ ਜੀ, 20 20 35। ਠੀਕ ਹੈ ਜੀ। ਸੋ ਫਿਰ ਇਹਨਾਂ ਦੀ ਇਹ ਗੱਲ ਕਰੀਏ ਬਈ ਕਿੰਨੇ ਟਾਈਮ ਬਾਅਦ ਇਹ ਸੂੰਦੀਆਂ ਨੇ, ਤੇ ਇਹਨਾਂ 'ਚ ਵੈਸੇ ਐਂ ਦੱਸੋ, ਚਲੋ ਇਹ ਤਾਂ ਆਪਣੇ ਨਾਰਮਲ ਗੱਲਾਂ ਨੇ, ਇਹ ਤਾਂ ਆਪਾਂ ਜਦੋਂ ਮਰਜ਼ੀ ਕਰ ਲਈਏ।
ਹਾਂਜੀ ਹਾਂਜੀ।
ਇਹਨਾਂ ਵਿੱਚ ਦਿੱਕਤ ਕੀ ਆਉਂਦੀ ਹੈ ਬਈ ਇਹਨਾਂ ਦੀ ਦੇਖਭਾਲ ਕਰਨ ਲੱਗੇ, ਜਾਂ ਇਹਨਾਂ ਵਿੱਚ ਬਿਮਾਰੀ ਦੀ ਕੀ ਦਿੱਕਤ ਆਉਂਦੀ ਹੈ?
ਬਾਈ ਦਿੱਕਤਾਂ ਤਾਂ ਯਾਰ ਜੇ ਹੁਣ ਆਪਾਂ ਕੱਲੀ ਕੱਲੀ ਗਿਣਾਉਣ ਲੱਗ ਜਾਈਏ, ਵੀਡੀਓ ਬਹੁਤ ਲੰਬੀ ਹੋ ਜਾਣੀ, ਹਨਾ, ਲੰਬੀ ਹੋ ਜਾਣੀ ਹੈ।
ਵੀਡੀਓ ਬਹੁਤ ਲੰਬੀ ਹੋ ਜਾਣੀ। ਹਾਂਜੀ,
ਦਿੱਕਤ ਸਭ ਤੋਂ ਪਹਿਲਾਂ ਤਾਂ ਜਿਵੇਂ ਸਾਇਲੇਜ, ਇਹਨੂੰ ਮਸਟੈਟਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ।
ਠੀਕ ਹੈ ਜੀ।
ਉਹ ਤੋਂ ਬਚਣ ਵਾਸਤੇ ਆਪਾਂ ਪਹਿਲਾਂ ਤਾਂ ਸਾਈਲੇਜ ਤੁਹਾਨੂੰ ਦੱਸਿਆ ਵੀ ਉੱਲੀ ਰਹਿਤ ਹੋਣਾ ਚਾਹੀਦਾ, ਠੀਕ ਹੈ।
ਠੀਕ ਹੈ ਜੀ।
ਦੂਜਾ ਜਦੋਂ ਆਪਾਂ ਉਹਨਾਂ ਦੀ ਚਵਾਈ ਹੋ ਗਈ, ਉਹਨਾਂ ਡਿਪਿੰਗ ਦਵਾਈ ਆਉਂਦੀ ਹੈ ਇੱਕ ਡਿਪਿੰਗ, ਉਹ ਥਣ ਨੂੰ ਡਿਪ ਕਰੋ।
ਠੀਕ ਹੈ ਜੀ।
ਤੇ ਜਿਹੜੇ ਨਾਰਮਲ ਘਰ ਆਪਣੇ ਉਹਨਾਂ ਵਾਸਤੇ ਜੇ ਉਹ ਨਹੀਂ ਉਪਲਬਧ ਹੈਗੇ, ਤੁਸੀਂ ਪਸ਼ੂ ਨੂੰ ਪੱਠੇ ਪਾਓ ਵੀ ਜਦੋਂ ਚਵਾਈ ਕਰ ਲਈ, ਚਾਹੇ 5 ਲੀਟਰ ਦਿੰਦੀ ਹੈ, ਉਹਨੂੰ ਅੱਧਾ ਘੰਟਾ ਨਾ ਵੀ ਬੈਠਣ ਨਾ ਦਿਓ।
ਠੀਕ ਹੈ ਜੀ। ਬੈਠਣ ਨਾ ਦਿਓ।
ਹਾਂ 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 ਹਾਂ, ਖੁਰਾਕ ਪਾਓ।
ਜਦੋਂ ਮੰਨ ਲਓ ਧਾਰ ਚੋਲੀ, ਨਾਲ ਦੀ ਨਾਲ ਉਹਨੂੰ ਖੁਰਾਕ ਪਾਓ,
ਕਿਉਂ ਜੇ ਉਹ ਬੈਠੂਗਾ ਥੱਲੇ, ਤੁਹਾਨੂੰ ਪਤਾ ਜਗ੍ਹਾ ਗੰਦੀ ਹੁੰਦੀ ਆ, ਬੈਕਟੀਰੀਆ ਥਣਾਂ ਦੇ ਰਾਹੀਂ ਜਿਹੜਾ ਅੰਦਰ ਚਲਾ ਜਾਂਦਾ ਤੇ ਜਿਹੜਾ ਫਿਰ ਦਿੱਕਤਾਂ ਹੀ ਕਰਦਾ ਬਾਈ।
ਅੰਦਰ ਚਲਾ ਜਾਂਦਾ ਜੀ। ਇਹ ਚੀਜ਼ ਦੀ ਬਹੁਤ ਵੱਡੀ ਘਾਟ ਆ, ਮੈਂ ਦੇਖਿਆ ਵੀ ਆ ਬਾਈ, ਤੁਹਾਡੀ ਗੱਲ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਮੈਂ ਧਿਆਨ ਚ ਕਰੀ ਇਹ ਗੱਲ।
ਹੂੰ ਹੂੰ ਹੂੰ
ਲੋਕ ਕੀ ਕਰਦੇ ਨੇ, ਧਾਰ ਚੋਲੀ ਤੇ ਪਸ਼ੂ ਨੂੰ ਹੀ ਛੱਡਤਾ। ਧਾਰ ਚੋਣ ਦੇ ਵੇਲੇ ਪਹਿਲਾਂ ਜ਼ਰੂਰ ਪਾਉਂਦੇ ਨੇ ਚਾਰਾ ਵੀ ਮੱਝ ਖੜੀ ਰਹੇ, ਗਾਂ ਖੜੀ ਰਹੇ, ਉਸ ਤੋਂ ਬਾਅਦ ਤਾਂ ਬਿਲਕੁਲ ਹੀ ਨਹੀਂ ਧਿਆਨ ਕਰਦੇ, ਤੇ ਇਹ ਵੀ ਬਹੁਤ ਵੱਡੀ ਮਿਸਟੇਕ ਆ।
ਐਂ ਛੱਡਤਾ ਬਾਈ, ਚਾਰਾ ਪਾਉਂਦੇ, ਖੜੀ ਰਹੀ ਖੜੀ ਰਹੀ ਖੜੀ ਰਹੀ।
ਤੇ ਬਾਈ ਜੇ ਆਪਾਂ ਗੱਲ ਕਰੀਏ ਊਂ ਬਿਮਾਰੀ ਦੀ, ਜਿਵੇਂ ਹੁਣ ਨਾਰਮਲ ਆਪਾਂ ਗੱਲ ਕਰਦੇ ਹਾਂ, ਜੇ ਕੋਈ ਵੱਡੀ ਬਿਮਾਰੀ ਹੈ, ਉਹ ਕਿਹੜੀ ਲੱਗਣ ਦੇ ਚਾਂਸ ਵੱਧ ਰਹਿੰਦੇ ਨੇ ਇਹਨਾਂ ਨੂੰ?
ਵੱਡੀ ਬਿਮਾਰੀ ਬਾਈ ਜਿਵੇਂ ਲੰਪੀ ਸਕਿਨ ਆ ਪਿੱਛੇ ਜਿਹੇ ਆਈ ਸੀ, ਠੀਕ ਆ, ਉਹਦੇ ਵਾਸਤੇ ਪ੍ਰੋਪਰ ਜਿਹੜੀ ਵੈਕਸੀਨ ਆ ਉਹ ਆਉਂਦੀਆਂ ਹੈਗੀਆਂ, ਉਹ ਆਪਾਂ ਸਮੇਂ ਸਿਰ ਵੈਕਸੀਨ ਕਰਦੇ ਰਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਹੁੰਦੀ ਆ ਬਾਈ ਵੀ ਪਸ਼ੂਆਂ ਦਾ ਆਪਾਂ ਰਿਜ਼ਲਟ 100% ਲੈ ਕੇ, ਫਿਰ ਵੀ ਕੁਦਰਤ ਵੱਲੋਂ ਵੈਕਸੀਨ ਦੇ ਲਾਉਣ ਤੋਂ ਬਾਅਦ ਵੀ ਕੋਈ ਨੁਕਸਾਨ ਹੋ ਜਾਂਦਾ, ਪਰ ਉਹ ਆਪਾਂ ਸੋਚਣਾ ਨਹੀਂ ਹੈਗਾ, ਕਿਉਂ ਜੇ ਆਪਾਂ ਕਿਸੇ ਚੀਜ਼ ਦਾ ਕੰਮ ਕਰਦੇ ਨੁਕਸਾਨ ਹੋਣਗੇ, ਲਾਜ਼ਮੀ ਹੋਣਗੇ।
ਨੁਕਸਾਨ ਤਾਂ ਹੋਣਗੇ ਜੀ।
ਹੁਣ ਅਸੀਂ ਜਦੋਂ ਸਟਾਰਟ ਕੀਤਾ ਵੀ ਹਰੇਕ ਬੰਦਾ ਐ ਸੋਚਦਾ ਵੀ ਯਾਰ ਆਪਾਂ ਯਾਰ ਫਾਇਦਾ ਹੋਵੇ, ਮੁਨਾਫਾ ਹੀ ਹੋਵੇ, ਹਨਾ।
ਜੀ।
ਤੇ ਸਾਡੇ ਵੀ ਤੂੰ ਲਾ ਲਓ ਵੀ 7-8 ਪਸ਼ੂ ਜਿਹੜੇ ਟੌਪ ਦੇ ਆ, ਉਹਨਾਂ ਦੀ ਡੈਥ ਹੋ ਚੁੱਕੀ ਹੈਗੀ। ਵੀ ਨਾਲੇ ਅਸੀਂ ਘਰ ਦੇ ਡਾਕਟਰ ਆ, ਵੀ ਆਪਣੇ ਸਾਰੇ ਕੁਝ ਹੁੰਦਾ ਨਹੀਂ ਹੈਗਾ ਵੀ ਕੁਦਰਤ ਦੇ ਸਾਰੇ ਵੀ ਬਹੁਤ ਕੁਝ ਹੁੰਦਾ, ਠੀਕ ਹੈ ਨਾ, ਵੀ ਆਪਾਂ ਇਲਾਜ ਪੂਰਾ ਰੱਖਦੇ ਆਂਗੇ ਆਪਦੇ ਵੱਲੋਂ।
ਅੱਛਾ ਜੀ। ਜੀ, ਇਹ ਤਾਂ ਗੱਲ ਹੈਗੀ ਆ ਭਰਾ ਜੀ, ਵੀ ਆਪਣੇ ਕਿੰਨੇ 100% ਦਿਓ ਜੀ, ਬਾਕੀ ਚਲੋ ਮੌਤ ਤਾਂ ਇੱਕ ਕੁਦਰਤ ਦਾ ਇੱਕ ਖੇਡ ਆ, ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ, ਪਰ ਆਪਣੇ ਕਿੰਨੇ 100% ਇਹ ਗੱਲ ਦਾ ਧਿਆਨ ਰੱਖੋ ਵੀ ਪਹਿਲਾਂ ਤਾਂ ਪਸ਼ੂਆਂ ਦੇ ਥੱਲੇ ਨਾ ਗਾਹ ਜਿਹਾ ਨਾ ਪਿਆ ਹੋਵੇ।
ਹਾਂਜੀ ਹਾਂ
ਜਿਵੇਂ ਬਾਈ ਨੇ ਦੱਸਿਆ ਵੀ ਧਾਰ ਚੋਣ ਤੋਂ ਬਾਅਦ ਥੱਲੋਂ ਸਾਫ਼ ਹੋਣਾ ਚਾਹੀਦਾ ਪਹਿਲਾਂ ਤਾਂ ਜਿਹੜਾ ਵੀ ਸਥਾਨ ਜਿੱਥੇ ਪਸ਼ੂ ਬਹਿੰਦਾ।
ਹਾਂਜੀ ਹਾਂਜੀ,
ਹੁਣ ਵਿੱਚ ਗੋਹਾ ਕਰ ਦਿੰਦੇ ਨੇ ਮੱਝਾਂ ਹੀ, ਜਾਂ ਪਸ਼ੂ ਉੱਥੇ ਹੀ ਪਿਆ ਰਹਿੰਦਾ ਬਾਈ, ਵਿੱਚ ਵਿੱਚ ਚੱਕਦੀ ਨਹੀਂ।
ਉੱਥੇ ਹੀ ਪਿਆ ਰਹਿੰਦਾ, ਚੱਕਦੇ ਨਹੀਂ ਬਾਈ,
ਹੁਣ ਕਿਉਂਕਿ ਤੁਹਾਡਾ ਤਾਂ ਚਲੋ ਵੱਡਾ ਫਾਰਮ ਹੈ, ਇੱਥੇ ਬੰਦੇ ਬੰਦੇ ਰੱਖੇ ਹੋਣਗੇ ਤੁਸੀਂ, ਚਲੋ ਬੰਦੇ ਪਰਾਂ ਕਰ ਦਿੰਦੇ ਆ ਜਾਂ ਤੁਸੀਂ ਆਪ ਵੀ ਕਰ ਦਿੰਦੇ ਹੋ, ਪਰ ਪਿੰਡਾਂ ਦੇ ਵਿੱਚ ਕੀ ਹੈ, ਜਿਨ੍ਹਾਂ ਕੋਲ ਇੱਕ ਇੱਕ ਦੋ ਦੋ ਗਾਵਾਂ ਨੇ, ਉਹ ਜ਼ਿਆਦਾ ਧਿਆਨ ਨਹੀਂ ਦਿੰਦੇ।
ਹਾਂ ਕਰ ਦਿੰਦੇ ਕਾਲਾ। ਅਸਲ ਬਾਈ ਜਿਵੇਂ ਤੁਸੀਂ ਕਿਹਾ ਵੀ ਲੇਬਰ ਦੇ ਸਹਾਰੇ ਕੰਮ
ਨਾ ਛੱਡੋ ਜੀ।
ਇਸ ਕਰਕੇ ਵੀ ਆਪ ਲੇਬਰ।
ਨਹੀਂ ਉਹਨਾਂ ਦੇ ਫਾਰਮ ਉਹਨਾਂ ਕੋਲ ਹੈਗੀਆਂ ਨੇ 30 ਤੋਂ 40 ਮੱਝਾਂ ਕਰੇ।
ਰਹੇ ਨੇ ਤੇ ਉਹਨਾਂ ਦੀ ਬਰਕਤ ਵੀ ਇੰਨੀ ਕੁ ਹੋਈ ਆ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਕੋਠੀ ਪਾ ਰਹੇ ਨੇ, ਨਾਲੇ ਸਾਰਾ ਕੁਝ ਸਹੀ ਚੱਲ ਰਿਹਾ ਜੀ।
ਹਾਂਜੀ ਬਈ, ਮਿਹਨਤੀ ਆ ਨਾ, ਉਹੀ ਗੱਲ ਕਰਦੇ ਆ। ਹੁਣ ਜੇ ਆਪਾਂ ਕਿਸੇ ਦੇ ਸਹਾਰੇ ਛੱਡ ਕੇ ਯਾਰ, ਨਹੀਂ ਤਾਂ ਆਪਾਂ ਤਨਖਾਹ ਦਿੰਦੇ ਆ, ਲੇਬਰ ਵਾਲੇ ਨੇ ਤਾਂ ਆਪਦੇ ਪੈਸੇ ਲੈ ਲੈਣੇ ਆ ਯਾਰ।
ਜੀ
ਜੇ ਕੋਈ ਘਾਟਾ ਬਿਜ਼ਨਸ ਤੇ ਪੈ ਰਿਹਾ, ਉਹ ਤਾਂ ਆਪਾਂ ਨੂੰ ਪੈ ਰਿਹਾ ਨਾ।
ਜੀ,
ਉਹ ਉੱਥੇ ਆਪਣਾ ਫਰਜ਼ ਬਣਦਾ, ਜੇ ਆਪਾਂ ਸ਼ੌਂਕ ਨਾਲ ਰੱਖਿਆ, ਵੱਡੀ ਗੱਲ ਸ਼ੌਂਕ ਆ ਵੀ ਆਪਦਾ ਸ਼ੌਂਕ ਰੱਖੋ ਤੇ ਉਹਦਾ ਪੂਰੀ ਕੇਅਰ ਰੱਖੋ ਪਸ਼ੂਆਂ ਦੀ। ਇਹ ਨਹੀਂ ਹੈਗਾ ਵੀ ਤੁਸੀਂ ਛੱਡ ਕੇ ਆਪ ਅੰਦਰ ਪਏ ਹੋ ਤੇ ਪਸ਼ੂ ਧੁੱਪੇ ਨਾ ਛਾਵੇਂ ਨਾ ਕੋਈ ਟਾਈਮ ਤੇ ਫੋਗਰ ਛੱਡਣੇ।
ਪੂਰੀ ਕੇਅਰ ਰੱਖੋ ਜੀ। ਹਾਂਜੀ
ਹੁਣ ਸਾਡੇ ਫੋਗਰ ਲੱਗੇ ਹੋਏ, ਚਲੋ ਅੱਜ ਤਾਂ ਮੌਸਮ ਸਹੀ ਹੈ, ਮੈਂ ਆਪ ਆ ਕੇ ਵੀ ਜਦੋਂ ਨਾ ਦੁਪਹਿਰਾ ਹੁੰਦਾ ਗਾ, ਮੰਨ ਲਓ 11 ਵੱਜ ਕੇ ਫੋਗਰ ਚੱਲਦੇ ਆ, ਆਟੋਮੈਟਿਕ ਲੱਗੇ ਹੋਏ, ਪਰ ਸੁੱਚ ਫਿਰ ਵੀ ਦੱਬਣੀ ਪੈਂਦੀ ਆ, ਉਹ ਸਮੇਂ ਸਿਰ ਬੰਦ ਹੋ ਜਾਂਦੇ, ਚੱਲ ਪੈਂਦੇ ਆ।
ਹਾਂਜੀ ਜੀ
ਇਹ ਚੀਜ਼ਾਂ ਇੱਕ ਡਿਊਟੀ ਨਿਭਾਉਣੀ ਪੈਂਦੀ ਬਾਈ ਪੂਰੀ ਯਾਰ, ਮੁੱਕਦੀ ਗੱਲ।
ਜੀ। ਤੇ ਬਈ ਜੇ ਪਾਣੀ ਦੀ ਗੱਲ ਕਰੀਏ, ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਨੂੰ ਜੇ ਪਾਣੀ ਚੱਲੀ ਜਾਵੇ ਉੱਤੇ ਇਹਨਾਂ?
ਬਈ ਕੋਈ ਦਿੱਕਤ ਨਹੀਂ ਆਉਂਦੀ। ਹੁਣ ਟਾਈਮ ਦੇ ਮੁਤਾਬਕ ਜਿਵੇਂ ਆਪਾਂ 2 ਮਿੰਟ ਪਹਾਰਾ ਚੱਲ ਗਿਆ ਆਪਣੇ ਫੋਗਰ, ਉਦੋਂ ਬਾਅਦ ਪੱਖੇ ਚੱਲਣਗੇ, ਉਹ ਵੀ ਆਟੋਮੈਟਿਕ ਨੇ।
ਠੀਕ ਹੈ ਜੀ,
ਆਪਣੇ ਆਟੋਮੈਟਿਕ ਹੈ ਨਹੀਂ, ਪੱਖੇ ਲਗਾਤਾਰ ਹੀ ਚੱਲੀ ਜਾਂਦੇ ਆ, ਜਿਹੜੇ ਫੋਗਰ ਲੱਗੇ ਉਹ ਆਟੋਮੈਟਿਕ ਨੇ।
ਠੀਕ ਹੈ ਜੀ,
ਤੇ ਹੁਣ ਗਰਮੀ ਦੇ ਵਿੱਚ ਬਈ ਹੁਣ ਲੋ ਚੱਲਦੀ ਹੈਗੀ ਹਨਾ, ਤੇ ਉਹਨਾਂ ਵਾਸਤੇ ਪਹਾਰਾ ਜ਼ਰੂਰੀ ਹੈ ਪਸ਼ੂਆਂ ਵਾਸਤੇ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਪਹਾਰਿਆਂ ਦਾ, ਇਹ ਫਾਇਦਾ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਇੱਕ ਗੱਲ ਕਰੀਏ ਬਈ, ਅੱਜ ਕੱਲ੍ਹ ਨਾ ਇੱਕ ਆਰਟੀਫਿਸ਼ੀਅਲ ਉਹ ਮਤਲਬ ਧਾਰ ਚੋਣ ਵਾਲੇ ਉਹ ਥਾਂ ਜੇ ਮਤਲਬ ਆਉਂਦੇ ਹੱਥ ਜੇ ਉਹ ਜਿਹੜੇ ਮਤਲਬ ਪਾਈਪਾਂ ਜਿਹੀਆਂ ਹੁੰਦੀਆਂ ਨੇ, ਮੈਂ ਦੇਖਿਆ ਸੀ, ਉਹ ਕੀ ਚੀਜ਼ ਆ ਉਹਦੇ ਬਾਰੇ ਦੱਸੋ ਮੈਨੂੰ ਥੋੜ੍ਹਾ ਜਿਹਾ ਨੌਲੇਜ ਦਿਓ।
ਹਾਂਜੀ, ਮਸ਼ੀਨ, ਹਾਂਜੀ, ਮਿਲਕਿੰਗ ਮਸ਼ੀਨ ਕਹਿੰਦੇ ਤੁਸੀਂ ਜੇ?
ਹਾਂਜੀ ਹਾਂਜੀ ਹਾਂਜੀ
ਉਹ ਬਾਈ ਮਿਲਕਿੰਗ ਮਸ਼ੀਨ ਹੁੰਦੀ ਆ, ਖੈਰ ਤੁਸੀਂ ਦੇਖੇ ਹੋਵੋਗੇ, ਹੁਣ ਤਾਂ ਪਾਰਲਰ ਲੱਗਣ ਲੱਗ ਗਏ ਵੀ ਇੱਕ ਤਾਂ ਸਮੇਂ ਦੇ ਵੀ 10-10 ਗਾਵਾਂ, 15-15 ਗਾਵਾਂ ਜਿਹੜੀਆਂ 5 ਕੁ ਮਿੰਟਾਂ 'ਚ ਚਵਾਈ ਹੋ ਜਾਂਦੀ ਹੈ।
ਜੀ, ਠੀਕ ਹੈ ਜੀ।
ਉਹ ਜਿਹੜੀ ਮਿਲਕਿੰਗ ਮਸ਼ੀਨ ਹੁੰਦੀ ਹੈ ਦੂਸਰੀ ਛੋਟੀ ਹੋ ਜਾਂਦੀ ਹੈ ਤੇ ਉਹ ਹੱਥਾਂ ਨਾਲ ਲਾਉਣੀ ਪੈਂਦੀ, ਚਾਰ ਹੀ ਹੁੰਦੇ ਆ, ਉਹ ਵੈਕਿਊਮ ਪ੍ਰੈਸ਼ਰ ਹੁੰਦਾ, ਉਹ ਖਿੱਚ ਲੈਂਦਾ ਗਾ, ਉਹ ਕੋਈ ਵੀ ਚਾਰ ਥਣਾਂ ਤੇ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ,
ਉਹ ਤਾਂ ਨਾਰਮਲੀ ਚੀਜ਼ ਆ, ਹੁਣ ਸਾਰੇ ਕਿਸਾਨਾਂ ਨੂੰ ਲੱਗਦਾ ਪਤਾ ਹੀ ਆ, ਪਤਾ ਹੀ ਆ।
ਠੀਕ ਹੈ ਜੀ। ਸਾਰੇ ਕਿਸਾਨਾਂ ਨੂੰ ਪਤਾ ਹੀ ਹੈ ਵੈਸੇ ਤਾਂ ਜੀ।
ਹਾਂ ਜੀ, ਹਾਂ,
ਠੀਕ ਹੈ ਜੀ। ਉਹ ਕਿਵੇਂ, ਕੋਈ ਨੁਕਸਾਨ ਤਾਂ ਨਹੀਂ ਉਹਦਾ? ਉਹ ਵਧੀਆ ਚੀਜ਼ ਹੈ ਜੀ।
ਉਹਦਾ ਕੋਈ ਨੁਕਸਾਨ ਨਹੀਂ ਹੈਗਾ ਬਈ, ਜਦੋਂ ਚਵਾਈ ਹੋ ਗਈ ਉਹ 'ਚ ਪਤਾ ਲੱਗਦਾ ਗਾ, ਠੀਕ ਆ।
ਸੈਂਸਰ ਲੱਗੇ ਹੋਣਗੇ ਜੀ ਉਹਦੇ।
ਹਾਂ, ਸੈਂਸਰ ਵੈਸੇ ਉਹ ਵੀ ਜਿਹੜੀ ਆਪਣਾ ਦੀਨਾ ਹੁੰਦਾ ਵਿੱਚ ਪਾਈਪਾਂ ਦੇ ਵਿੱਚ ਦੁੱਧ ਜਾਂਦਾ, ਉਦੋਂ ਉਹਨੂੰ ਉਤਾਰੋ।
ਠੀਕ ਹੈ ਜੀ।
ਨੁਕਸਾਨ ਤਾਂ ਜੇ ਆਪਾਂ ਦੁੱਧ ਚਵਾਈ ਹੋ ਗਈ ਜੇ ਬਈ ਛੱਡ ਕੇ ਉਧਰ ਵਾਗੇ ਐ, ਉਹਨੇ ਤਾਂ ਕਰੀ ਜਾਣਾ ਕਿਉਂ ਮਸ਼ੀਨ ਨਾਲ, ਉਦੋਂ ਨੁਕਸਾਨ ਉਹ ਲਾ ਹੋ ਸਹੀ ਟਾਈਮ ਤੇ ਜਦੋਂ ਚਵਾਈ ਹੋ ਗਈ।
ਹੂੰ, ਕਰੀ ਜਾਣਾ ਜੀ, ਉਦੋਂ ਨੁਕਸਾਨ ਹੈ ਜੀ। ਜੀ ਚਲੋ ਉਹ ਤਾਂ ਜੀ ਫਿਰ ਉਹੀ ਗੱਲ ਆ ਗਈ ਵੀ ਲਾਪਰਵਾਹੀ ਦਾ ਨਤੀਜਾ ਤਾਂ ਮਾੜੀ ਹੁੰਦਾ।
ਲਾਪਰਵਾਹੀ। ਹਾਂ,
ਠੀਕ ਹੈ ਜੀ। ਤੇ ਆਪਾਂ ਜੇ ਗੱਲ ਕਰੀਏ ਬਈ ਇਹਨਾਂ ਦੀ ਪਸ਼ੂਆਂ ਦੀ ਹਨਾ, ਇਹਨਾਂ ਨੂੰ ਮਤਲਬ ਕਿਹੜੇ ਟਾਈਮ ਸਾਈਲੋਜ ਪਾਉਣਾ ਚਾਹੀਦਾ ਆਪਾਂ ਨੂੰ, ਕਿੰਨੀ ਮਤਲਬ ਮਾਤਰਾ ਦੇ ਵਿੱਚ ਪਾਉਣਾ ਚਾਹੀਦਾ, ਇਹਦੇ ਬਾਰੇ ਦੱਸੋ।
ਮਾਤਰਾ ਬਾਈ ਜੇ 24 ਘੰਟਿਆਂ ਦਾ ਆਪਾਂ ਸਾਇਲੇਜ ਪਾਉਣੇ ਆ, ਜਿਹੜੀ ਗਾਂ ਮੰਨ ਕੇ ਚੱਲੋ ਵੀ 35 ਲੀਟਰ ਆਈ ਦੁੱਧ ਹੈ, ਉਹਨੂੰ ਆਪਾਂ 25 ਤੋਂ 30 ਕਿੱਲੋ ਜਿਹੜਾ ਸਾਇਲੇਜ ਆ 24 ਘੰਟਿਆਂ ਦਾ ਦਿੰਦੇ ਹਾਂ।
ਠੀਕ ਹੈ ਜੀ,
ਉਹਦੇ ਵਿੱਚ ਵੀ 10 ਕਿੱਲੋ ਜੇ ਦੁੱਧ ਦੇ ਰਹੀ ਆਪਾਂ 3 3.5 ਕਿੱਲੋ ਫੀਡ ਦਿੰਨੀ ਹੈ। ਉਹ ਐਵਰੇਜ ਢਾਲ ਲਓ ਵੀ 10 ਤੋਂ ਵੱਧ ਵੀ ਕਿੰਨੀ, 10 ਕਿੱਲੋ ਮਗਰ ਆਪਾਂ 3.5 ਕਿੱਲੋ ਫੀਡ ਦਿੰਦੇ ਹਾਂ ਇੱਕ ਗਾਂ ਨੂੰ।
ਠੀਕ ਹੈ ਜੀ, ਠੀਕ ਹੈ। ਇੱਕ ਦੀ ਐਵਰੇਜ ਹੈ, ਇਦੋਂ ਤੁਸੀਂ ਘੱਟ ਹੈ ਤਾਂ ਘੱਟ ਕਰ ਸਕਦੇ ਹੋ, ਜੇ ਵੱਧ ਆ ਤਾਂ ਵੱਧ ਕਰ ਸਕਦੇ ਹੋ,
ਹਾਂ, ਇੱਕ ਦੀ ਐਵਰੇਜ ਆ, ਘੱਟ ਕਰ ਸਕਦੇ ਹੋ। ਹਾਂ, ਐਂ ਜੇ ਕੋਈ ਛੋਟਾ ਜ਼ਿਮੀਂਦਾਰ ਭਰਾ, ਇਹ ਉਹਨਾਂ ਵਾਸਤੇ ਵੀ ਇਹੀ ਫਾਰਮੂਲਾ ਜਿਹੜਾ ਵਰਤਿਆ ਜਾਣਾ ਹੈਗਾ। ਜੇ ਵੱਧ ਦੁੱਧ ਦਿੰਦੀ ਹੈ ਵੱਧ ਪਾਓ, ਜੇ ਘੱਟ ਦਿੰਦੀ ਹੈ ਘੱਟ ਦਿਓ।
ਤੇ ਘੱਟ ਪਾਓ।
ਹਾਂ,
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਫਿਰ ਨਾਲ ਇਹਨੂੰ ਹਰਾ ਚਾਰਾ ਵੀ ਪਾਉਣੀ ਹੈ ਜੀ ਫਿਰ?
ਹਰਾ ਬਾਈ ਆਪਣੇ ਕੋਲੇ ਨਾ ਹੁਣ ਜਿਹੜਾ ਹੁਣ ਨਹੀਂ ਹੈਗਾ, ਆਪਾਂ ਫਰਵਰੀ ਦੇ ਵਿੱਚ ਰਾਈ ਘਾਹ ਬੀਜਦੇ ਹਾਂ ਤੇ ਉਹ ਜਿਹੜਾ ਸਾਨੂੰ ਦਿੱਕਤਾਂ ਆਉਂਦੀਆਂ ਵੱਢਣ ਦੇ ਵਿੱਚ, ਲੇਬਰ ਦੀ ਸਮੱਸਿਆ, ਸਾਨੂੰ ਨਾ ਹੀ ਕੋਈ ਫਾਇਦਾ ਨਹੀਂ ਹੈਗਾ ਇੰਨਾ ਵੀ ਹਰੇ ਘਾਹ ਦਾ।
ਠੀਕ ਹੈ ਜੀ,
ਰਾਈ ਘਾਹ ਜਿਹੜਾ ਉਹ ਆਪਾਂ ਦਿੰਦੇ ਹਾਂ ਸਿਆਲ ਦੇ ਵਿੱਚ, ਉਹ ਜ਼ਰੂਰੀ ਹੈਗਾ।
ਠੀਕ ਹੈ ਜੀ।
ਤੇ ਜਾਂ ਫਿਲਹਾਲ ਆਪਾਂ ਗਰਮੀ ਦੇ ਵਿੱਚ ਜਾਂ ਕੋਈ ਹਰਾ ਚਾਰਾ ਨਹੀਂ ਵੀ।
ਹਰਾ ਚਾਰਾ ਹੈ ਨਹੀਂਗਾ ਜੀ।
ਹਾਂ, ਇਹ ਨਹੀਂ।
ਤੇ ਬਾਕੀ ਇੱਕ ਗੱਲ ਮੈਨੂੰ ਦੱਸ ਦਿਓ ਜਰੂਰ ਆਪਣੇ ਪੰਜਾਬੀ ਭਰਾਵਾਂ ਦੇ ਲਈ ਹਨਾ, ਮੈਨੂੰ ਬਹੁਤ ਸਾਰੇ ਮੈਸੇਜ ਆਏ ਸੀ ਬੰਦਿਆਂ ਦੇ ਕਿ ਤੁਸੀਂ ਇਹ ਜਰੂਰ ਪੁੱਛਿਆ ਕਰੋ ਵੀ ਜੇ ਕੋਈ ਨਵਾਂ ਬੰਦਾ ਮੰਨ ਲਓ ਉਹਨੇ ਸਟਾਰਟ ਕਰਨਾ ਕੰਮ, ਕਿਉਂਕਿ ਬਿਨਾਂ ਨੌਲੇਜ ਤੋਂ ਕੰਮ ਸ਼ੁਰੂ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ। ਨਹੀਂ, ਬਿਲਕੁਲ।
ਹੁਣ ਮੰਨ ਲਓ ਤੁਹਾਡੀ ਵੀਡੀਓ ਦੇਖ ਕੇ ਤੁਸੀਂ ਆਪਣੀ ਇਨਕਮ ਦੱਸੀ ਹੈ ਨਾ, ਤਾਂ ਬਾਈ ਇੱਕ ਗੱਲ ਵਿੱਚ ਰਹਿ ਜਾਂਦੀ ਹੈ ਮੇਰੀ, ਫੇਰ ਮੇਰੇ ਦਿਮਾਗ 'ਚ ਆ ਜਾਂਦੀ ਆ, ਇਹ ਮਤਲਬ ਨਫਾ ਕਿਵੇਂ ਕਰਦੇ ਨੇ ਇਹ, ਮੈਨੂੰ ਇਹ ਦੱਸੋ ਥੋੜਾ ਜਿਹਾ।
ਹਾਂਜੀ ਹਾਂਜੀ। ਬਾਈ ਜੇ ਆਪਾਂ ਨਫਾ ਜੋੜੀਏ ਹਨਾ, ਮੈਂ ਤੁਹਾਨੂੰ ਸਿੱਧੀ ਤੇ ਸਪਸ਼ਟ ਗੱਲ, ਜਿੱਥੋਂ ਤੱਕ ਮੇਰਾ ਵੀ ਐਕਸਪੀਰੀਅੰਸ ਰਿਹਾ ਜਾਂ ਮੇਰਾ ਤਜਰਬਾ ਰਿਹਾ ਵੀ ਕਿੰਨੇ ਪੈਸੇ ਬਚਦੇ ਆ।
ਹਾਂਜੀ ਜੀ,
ਜੇ ਆਪਾਂ 100 1 ਰੁਪਈਏ ਦੀ ਆਮਦਨ ਕੱਢੀ, 1 ਰੁਪਈਏ ਦੇ ਮਗਰ ਇਹਦੀ ਆਮਦਨ ਹੈ ਜਿਹੜੀ ਆਪਾਂ ਨੂੰ ਹੋਣੀ ਹੈ ਵੀ 20 ਪੈਸੇ ਆਮਦਨ ਹੋਣੀ ਹੈ, ਜਿਹੜੇ ਬਾਕੀ 80 ਪੈਸੇ ਆ ਉਹ ਇਹਨਾਂ ਤੇ ਖਰਚ ਕਰਨੇ ਪੈਣਗੇ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ।
ਕਿਉਂ ਜੇ 10 ਲੀਟਰ 10 ਦੁੱਧ ਦੇਣ ਵਾਲੇ ਨਾਲ ਉਹਦੇ ਨਾਲ ਬੱਚੀਆਂ ਵੀ ਪਾਲਣੀਆਂ ਬਈ, ਪਾਲਣੀਆਂ ਕਿ ਨਹੀਂ?
ਬੱਚੀਆਂ ਹੀ ਪਾਲਣੀਆਂ ਪੈਣਗੀਆਂ ਜੀ। ਜੀ
ਜੇ ਹੁਣ ਉਹ ਬੱਚੀਆਂ ਪਾਲ ਕੇ ਅੱਗੇ ਤਿਆਰ ਹੋਣਗੇ, ਉਹ ਤੋਂ ਬੱਚੀਆਂ ਹੋਣਗੀਆਂ, ਤੇ ਸਾਰਾ ਵੀ ਲੇਬਰ ਦਾ ਖਰਚਾ ਕੱਢ ਕੇ ਤੁਹਾਡਾ ਵੀ 20 ਕੁ ਪੈਸੇ, ਜੇ ਨਾ ਮੈਂ ਗਲਤ ਹੋਇਆ, ਚਲੋ ਥੋੜਾ ਬਹੁਤ ਹੋ ਜਾਂਦਾ ਮੇਰੇ ਅਕੋਰਡਿੰਗ ਹੈ ਨਾ ਕਿ ਹਾਂ ਤਜਰਬਾ ਗਾ ਵੀ 20 ਕੁ ਪੈਸੇ ਜਿਹੜੇ ਆਪਾਂ ਨੂੰ ਬਚਣੇ ਹੈਗੇ, ਉਹ ਬਾਕੀ ਇਨਕਮ ਤੁਸੀਂ ਦੇਖ ਲਓ ਵੀ ਤੁਹਾਡੀ 10 ਦਿਨਾਂ ਦੀ 10,000 ਬਣਦੀ ਹੈ, 15 ਬਣਦੀ ਹੈ।
ਜੀ। ਹਾਂਜੀ ਹਾਂਜੀ ਹਾਂਜੀ। ਵੀ ਅਕੋਰਡਿੰਗ ਵੀ ਜਿੰਨਾ ਕੁ ਤਜਰਬਾ ਹੋਇਆ ਤੁਹਾਡਾ,
ਜਿਉਂ ਜੇ ਇਹਨਾਂ ਦਾ ਦੁੱਧ ਦੀ ਪ੍ਰੋਡਕਸ਼ਨ ਵਧੂਗੀ, ਤੁਹਾਡੀ ਜਿਹੜੀ ਆਮਦਨ ਜ਼ਿਆਦਾ ਵਧੀ ਜਾਣੀ ਹੈਗੀ।
ਉਹ ਵੱਧ ਹੀ ਜਾਣੀ ਹੈ ਜੀ। ਬਾਕੀ ਐ ਨਾ ਵੀ ਕਾਹਲੀ ਨਾ ਕਰਿਓ, ਜਿਹੜੀ ਮੇਨ ਗੱਲ ਮੈਂ ਆਪਦੇ ਕਿੰਨਿਓ ਕਹਿਣਾ ਚਾਹੁੰਦਾ, ਭਰਾ ਦੇ ਵੀ ਮਨ ਦੇ ਵਿੱਚ ਇਹੀ ਗੱਲ ਹੋਣੀ ਆ ਕਿ ਕਾਹਲੀ ਦਾ ਕੋਈ ਸੌਦਾ ਨਹੀਂ ਬਾਈ, ਕੋਈ ਵੀ ਕੰਮ ਆ ਉਹਨੂੰ ਸਮਾਂ ਜ਼ਰੂਰ ਦਿਓ, ਸਮਾਂ ਪੈ ਕੇ ਫੇਰ ਕਿਤੇ ਜਾ ਕੇ ਤੁਹਾਨੂੰ ਇਨਕਮ ਆਉਣ ਲੱਗੂਗੀ।
ਕਾਹਲੀ, ਹਾਂ।
ਇਹ ਨਹੀਂ ਹੈਗਾ ਵੀ ਅੱਜ ਗਾਵਾਂ ਰੱਖ ਲਈਆਂ, ਕੱਲ੍ਹ ਨੂੰ ਤੁਸੀਂ ਕਹੋ ਵੀ 50,000 ਤਾਂ ਆਇਆ ਨਹੀਂ ਯਾਰ।
ਪਹਿਲਾਂ ਤਾਂ ਤੁਸੀਂ ਦੇਖੋ ਆਪਣੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਸੀ, ਵਿਦੇਸ਼ਾਂ ਵੱਲ ਨੂੰ ਰੁਝਾਨ ਵੱਧ ਸੀ, ਹੁਣ ਤਾਂ ਉਧਰੋਂ ਵੀ ਬ੍ਰੇਕ ਡਾਊਨ ਲੱਗ ਗਿਆ, ਕਿਉਂ ਵਾਪਸ ਆਉਣ ਲੱਗ ਗਏ।
ਹਾਂਜੀ ਜੀ ਜੀ।
ਤੇ ਵੀ ਡੇਅਰੀ ਕਿੱਤੇ ਦੇ ਨਾਲ ਮਿਲਕਮੈਨ ਦੁੱਧ ਬਹੁਤ ਲੈ ਕੇ ਜਾਂਦੇ ਆ, ਬਹੁਤ ਰੁਚੀ ਆ ਪਸ਼ੂਆਂ ਨੂੰ ਲੋਕਾਂ ਨੂੰ।
ਠੀਕ ਹੈ ਜੀ।
ਤੁਸੀਂ ਨਵਾਂ ਕੰਮ ਆਪਦੇ ਜਾਣਕਾਰੀ ਵਾਲੇ ਬੰਦੇ ਤੋਂ ਲਓ, ਜਾਣਕਾਰੀ ਫੁੱਲ ਲਓ, ਕਿਸੇ ਦੇ।
ਬਾਕੀ ਜਦੋਂ ਇੱਕ ਦੋ ਪਸ਼ੂ ਤੁਸੀਂ ਰੱਖ ਲਏ, ਤੁਸੀਂ 4 ਮਹੀਨੇ 5 ਮਹੀਨੇ ਲਾਉਂਗੇ, ਤੁਹਾਨੂੰ ਪਤਾ ਲੱਗੂਗਾ ਵੀ ਇਹਨੂੰ ਪ੍ਰੋਬਲਮ ਕੀ ਆਉਂਦੀ ਹੈ, ਵੀ ਕਿਵੇਂ ਕੇਅਰ ਕਰਨੀ ਇਹਨਾਂ ਦੀ, ਹਨਾ।
ਹਾਂਜੀ,
ਉਹ ਚੀਜ਼ਾਂ ਨੂੰ ਸਿੱਖ ਕੇ ਹੌਲੀ ਹੌਲੀ ਤੁਸੀਂ ਆਪ ਹੀ ਵਧਾਈ ਜਾਓਗੇ, ਕਿਉਂਕਿ ਇਹਨਾਂ ਨੇ ਸੂਣਾ ਵੀ ਆ।
ਅੱਗੇ ਅੱਗੇ ਇਹਨਾਂ ਨੇ ਆਪਦੇ ਬੱਚੇ ਵੀ ਦੇਣੇ ਹੈਗੇ, ਉਵੇਂ ਉਵੇਂ ਕੰਮ ਤੁਹਾਡਾ ਵੱਧਦਾ ਜਾਊਗਾ, ਘਟਦਾ ਨਹੀਂ ਹੈਗਾ। ਬਾਕੀ ਨੁਕਸਾਨ ਉਦੋਂ ਹੁੰਦਾ ਜਦੋਂ ਤੁਸੀਂ ਲਾਪਰਵਾਹੀ ਵਰਤਦੇ ਹੋ ਤੇ ਸ਼ੌਂਕ ਨਾਲ ਕੰਮ ਨਹੀਂ ਕਰਦੇ। ਮੇਨ ਗੱਲ ਸ਼ੌਂਕ ਦੀ ਆ, ਸ਼ੌਂਕ ਰੱਖਦੇ ਹੋ ਤਾਂ ਪਸ਼ੂ ਰੱਖਿਓ, ਇਕੱਲਾ ਮੁਨਾਫਾ ਦੇਖ ਕੇ ਨਾ ਰੱਖਿਓ। ਬਾਕੀ ਵਿੱਚ ਬੰਦੇ ਕੀ ਕਰਦੇ ਆ, ਦੁੱਧ ਦਾ ਮਾਰਾ ਨਾ ਇਹਨਾਂ ਨਾਲ ਧੱਕਾ ਕਰਦੇ ਨੇ ਵੀ ਦੁੱਧ ਵੱਧ ਦੇਣ, ਤਾਂ ਉੱਥੇ ਆ ਕੇ ਨੁਕਸਾਨ ਹੋਣ ਲੱਗਦਾ ਭਰਾ ਜੀ, ਹੋਰ ਕੋਈ ਦਿੱਕਤ ਨਹੀਂ। ਤੇ ਭਰਾ ਜੀ, ਲਾਸਟ ਦੇ ਵਿੱਚ ਕੋਈ ਗੱਲਬਾਤ ਕਹਿਣੀ ਰਹਿ ਗਈ ਹੋਵੇ, ਉਹ ਦੱਸ ਦਿਓ ਜ਼ਰੂਰ ਆਪਾਂ।
ਗੱਲਬਾਤ ਬਾਕੀ ਬਾਈ ਜੀ, ਤੁਹਾਨੂੰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਗੱਲਾਂ ਬਾਤਾਂ ਤਾਂ ਚਲੋ ਫੇਰ ਕਦੇ ਵੀਡੀਓ ਕਰ ਲਾਂਗੇ, ਫੇਰ ਆ ਜਾਣਗੀਆਂ ਹਨਾ। ਬਸ ਜਿਹੜੇ ਵੀ ਸ਼ੌਂਕ ਨਾਲ ਰੱਖਣਾ ਚਾਹੁੰਦੇ ਆ ਪਸ਼ੂ, ਜ਼ਰੂਰ ਇਸ ਕਿੱਤੇ ਵੱਲ ਆਓ, ਪਰ ਵੀ ਕਿਸੇ ਦੇ ਮਗਰ ਲੱਗ ਕੇ ਨਾ ਆਓ। ਜੇ ਤੁਹਾਡਾ ਮਨ ਹੈਗਾ ਕੰਮ ਕਰਨ ਦਾ ਤਾਂ ਕਰੋ, ਕਿਸੇ ਲਾਲਚ ਦੇ ਮਗਰ ਨਾ ਲੱਗ ਕੇ ਆਓ ਤੇ ਆਪਦੇ ਜੇ ਸ਼ੌਂਕ ਹੈ ਤਾਂ ਰੱਖੋ ਪਸ਼ੂ।
ਫੇਰ ਕਰਿਓ।
ਪ੍ਰੋਫਿਟ ਵਾਲਾ ਹੈਗਾ ਗਾ ਵੀ ਆਪਣਾ ਵੀ ਵਧੀਆ ਪ੍ਰੋਫਿਟ ਹੋ ਜਾਂਦਾ। ਜੇ ਆਪਾਂ ਲੱਖਾਂ ਕਰੋੜਾਂ ਦੇ ਵਿੱਚ ਗੱਲ, ਉਹ ਹੋ ਜਾਂਦਾ ਗਾ ਜਦੋਂ ਵੱਡੇ ਲੈਵਲ ਤੇ ਜਾ ਕੇ ਹੁੰਦਾ ਗਾ ਉਹ। ਛੋਟੇ ਲੈਵਲ ਤੇ ਆਪਾਂ ਨੂੰ ਛੋਟਾ ਜਿਹੜਾ ਮੁਨਾਫਾ ਹੋਊਗਾ, ਵੱਡੇ ਲੈਵਲ ਤੇ ਜਦੋਂ ਆਪਾਂ ਕੰਮ ਵਧਾਈ ਜਾਵਾਂਗੇ, ਕਿਉਂ ਬਾਈ ਇਹਨਾਂ ਤੇ ਖਰਚ ਵੀ ਕਰਨਾ ਪੈਂਦਾ ਨਾਲ ਦੀ ਨਾਲ, ਇਹਨਾਂ ਦਾ ਜਿਹੜਾ ਪ੍ਰਬੰਧ ਆ ਉਹ ਵੀ ਰੱਖਣਾ ਪੈਂਦਾ। ਜੇ ਆਪਾਂ ਇਕੱਲੀ ਕਹਿ ਦਈਏ ਵੀ ਜੇ ਆਮਦਨ ਹੋ ਗਈ, ਐ ਹੋ ਗਈ, ਉਹ ਚੀਜ਼ ਨਹੀਂ ਆਪਾਂ ਮੈਟਰ ਕਰਦੀ, ਵੀ ਇਹਨਾਂ ਤੇ ਖਰਚ ਜ਼ਰੂਰ ਕਰਨਾ ਪੈਂਦਾ। ਇਹਨਾਂ ਦੇ ਪੈਸੇ ਇਹਨਾਂ ਤੇ ਲਾਉਣੇ ਪੈਣਗੇ ਪਹਿਲਾਂ ਤੁਹਾਨੂੰ, ਵੇਟ ਕਰਨੀ ਪਊ ਥੋੜੀ ਜਿਹੀ।
ਸੋ ਬਹੁਤ ਵਧੀਆ ਲੱਗਿਆ ਭਰਾ ਜੀ ਤੁਹਾਡੇ ਕੋਲੇ ਆ ਕੇ, ਕਿਉਂਕਿ ਸਾਨੂੰ ਐਵੇਂ ਹੁੰਦਾ ਵੀ ਜੇ ਸਾਡੀ ਵੀਡੀਓ ਦੇਖ ਕੇ ਕੋਈ ਬੰਦਾ ਨਵਾਂ ਕੰਮ ਸ਼ੁਰੂ ਕਰ ਰਿਹਾ ਤਾਂ ਬਹੁਤ ਵਧੀਆ, ਸਾਨੂੰ ਸਕੂਨ ਆ ਉਹ ਚੀਜ਼ ਦਾ। ਚਾਹੇ ਲੋਕ ਸਾਨੂੰ ਤਾਨੇ ਮਾਰਨ, ਮਿਹਣੇ ਮਾਰਨ, ਕੁਝ ਵੀ ਕਰਨ, ਕੋਈ ਦਿੱਕਤ ਨਹੀਂ। ਲੋਕਾਂ ਦਾ ਕੰਮ ਆ ਬੋਲਣਾ, ਸਾਡਾ ਕੰਮ ਆ ਅਸੀਂ ਕੰਮ ਕਰਨਾ। ਠੀਕ ਹੈ ਜੀ। ਬਾਕੀ ਜੇ ਇਸ ਵੀਡੀਓ ਨੂੰ ਦੇਖ ਕੇ ਕੋਈ ਭਰਾ ਕੰਮ ਸ਼ੁਰੂ ਕਰਨਾ ਚਾਹੁੰਦਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਮੇਰਾ ਨੰਬਰ ਤਾਂ ਸਕਰੀਨ ਤੇ ਚੱਲ ਹੀ ਰਿਹਾ ਤੇ ਵੀਰੇ ਦਾ ਨੰਬਰ ਵੀ ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਮੈਨੂੰ ਮੈਸੇਜ ਕਰ ਦਿਓ ਪਰਸਨਲੀ, ਇੰਸਟਾਗ੍ਰਾਮ ਤੇ ਕਰ ਦਿਓ ਭਾਵੇਂ YouTube ਤੇ ਕਰ ਦਿਓ।
ਬਾਈ ਆਪਣਾ ਨਾ ਤੁਹਾਡੇ ਜਰੀਏ ਆਪਾਂ ਦੱਸ ਵੀ YouTube ਤੇ ਆਪਣਾ ਵੀ ਰੜ੍ਹ ਫਾਰਮਿੰਗ ਫੈਨ ਚੈਨਲ ਆ, ਉੱਤੇ ਵੀ ਆਪਾਂ ਜਾਣਕਾਰੀ ਵਾਲੀ ਵੀਡੀਓ ਪਾਉਂਦੇ ਰਹਿੰਦੇ ਆ। ਜੇ ਕੋਈ ਸੱਜਣ ਉਹ ਕੋਈ ਦੇਖਣਾ ਚਾਹੁੰਦਾ ਜਾਂ ਕੋਈ, ਉੱਥੇ ਵੀ ਆਪ ਤੁਸੀਂ ਜਿਹੜਾ ਰੜ੍ਹ ਫਾਰਮਿੰਗ ਫੈਨ।
ਕੀ ਦੱਸਿਓ ਭਰਾ ਜੀ? ਰੜ੍ਹ ਫਾਰਮਿੰਗ ਫਾਈਨ ਨਾਮ ਤੇ ਚੈਨਲ ਹੈ, ਬਾਈ ਆਪ ਹੀ ਵੀਡੀਓ ਪਾਉਂਦਾਗਾ, ਮੈਂ ਵੀ ਦੇਖਿਆ ਸੀ, ਬਹੁਤ ਵਧੀਆ ਲੱਗਿਆ। ਤੇ ਸੇਵਕ ਵੀਰੇ ਦੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਬਹੁਤ ਜਾਣਕਾਰੀ ਰੱਖਦਾ ਭਰਾ ਆਪਣਾ। ਤੇ ਵੀਰੇ ਦਾ ਨੰਬਰ ਵੀ ਦੇ ਦਾਂਗੇ, ਦੋਨੇ ਭਰਾਵਾਂ ਦਾ ਨੰਬਰ ਸੈਂਡ ਕਰ ਦਾਂਗੇ। ਮੈਂ ਤਾਂ ਇਹੀ ਚਾਹੁੰਦਾ ਵੀ ਆਪਣੇ ਪੰਜਾਬੀ ਭਰਾ 32 32 30 30 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਹੋ, ਉੱਥੇ ਧੱਕੇ ਖਾਂਦੇ ਹੋ, ਠੀਕ ਹੈ ਜੀ, ਦਿਹਾੜੀ ਕਰਦੇ ਹੋ ਬਾਈ ਉੱਧਰ ਜਾ ਕੇ ਵੀ। ਸਿੱਧੀ ਸਾਫ਼ ਜਿਹੀ ਗੱਲ ਆ, ਕੋਈ ਪੜਦਾ ਨਹੀਂ ਹਨਾ, ਚਾਹੇ ਕੋਈ ਲੱਖ ਕਹੀ ਜਾਵੇ ਵੀ ਬਾਈ ਵਿਦੇਸ਼ਾਂ 'ਚ ਐਵੇਂ ਆਵੇਂ ਆ, ਕੁਛ ਨਹੀਂ ਵੀਰੇ, ਧੱਕੇ ਨੇ ਉੱਥੇ। ਮੇਰੇ ਨਾਲ ਦੇ ਮੁੰਡੇ ਗਏ ਹੋਣੇ, ਰੋਂਦੇ ਨੇ ਉੱਥੇ ਜਾ ਕੇ।
ਅਸਲ ਬਾਈ ਪਤਾ ਜਦੋਂ ਹੁਣ ਆਪਾਂ ਕੋਈ ਮੰਨ ਲਓ ਲੇਬਰ ਨਹੀਂ ਹੈਗੀ, ਹੁਣ ਮੈਂ ਆਪ ਕੰਮ ਕਰੂੰਗਾ, ਲੋਕ ਪਤਾ ਵੀ ਜਿਹੜੇ ਵੱਡੀ ਗੱਲ ਆ ਵੀ ਤੁਸੀਂ ਤਾਨੇ, ਜਿਹੜਾ ਬੰਦਾ ਤਾਨੇ ਜਰ ਗਿਆ ਨਾ, ਉਹ ਬੰਦਾ ਕਾਮਯਾਬ ਕਾਮਯਾਬ ਉਹੀ ਬੰਦਾ ਜਿਹੜਾ ਤਾਨੇ ਜਰੂਗਾ।
ਉਹ ਕਾਮਯਾਬ ਆ।
ਜੇ ਆਪਾਂ ਲੋਕਾਂ ਦੇ ਤਾਨੇ ਮਗਰ ਲੱਗ ਕੇ ਵੀ ਆਹ ਨਹੀਂ ਕਰਨਾ, ਆਹ ਕਰਨਾ, ਤਾਨੇ ਨਾ ਸੁਣੋ ਬਾਈ। ਜੇ ਤੁਸੀਂ ਸਹੀ ਹੋ, ਆਪਦਾ ਦਿਮਾਗ ਦੇਖੋ, ਤੁਸੀਂ ਆਪਦਾ ਲੈਵਲ ਸਹੀ ਰੱਖੋ ਤੇ ਬਸ ਮਿਹਨਤ ਕਰੀ ਜਾਓ ਬਈ, ਮਿਹਨਤ ਸਫਲਤਾ ਮਿਲੂਗੀ।
ਜੀ, ਬਾਕੀ ਤਾਨੇ ਉਦੋਂ ਪੈਣ ਲੱਗਦੇ ਨੇ ਜਦੋਂ ਤੁਸੀਂ ਕਾਮਯਾਬ ਹੋਣ ਲੱਗ ਜਾਂਦੇ ਹੋ। ਉਹ ਇੱਕ ਨਿਸ਼ਾਨੀ ਹੈ, ਉਹ ਨਿਸ਼ਾਨੀ ਹੈ। ਮੈਨੂੰ ਕਿਸੇ ਮਤਲਬ ਸਾਡੇ ਟੀਚਰ ਨੇ ਕਹੀ ਸੀ ਗੱਲ, ਕਹਿੰਦਾ ਗੁਰਜਿੰਦਰ, ਕਹਿੰਦਾ ਜਦੋਂ ਤੂੰ ਜ਼ਿੰਦਗੀ ਦੇ ਵਿੱਚ ਕਹਿੰਦਾ ਅੱਗੇ ਵਧਣ ਲੱਗੇਗਾ ਕਿਸੇ ਵੀ ਫੀਲਡ ਦੇ ਵਿੱਚ, ਕਿਉਂਕਿ ਉਦੋਂ ਪਤਾ ਵੀ ਨਹੀਂ ਸੀ ਆਪਾਂ ਸੋਸ਼ਲ ਮੀਡੀਆ ਵਾਲੇ ਖੇਤਰ 'ਚ ਆਉਣਾ।
ਉਹ ਕਹਿੰਦਾ ਤੈਨੂੰ ਤਾਨੇ ਵੱਜਣ ਲੱਗਣਗੇ ਲੋਕਾਂ ਦੇ, ਮਿਹਣੇ ਲਾ ਲਓ ਜਾਂ ਨੈਗੇਟਿਵ ਕਮੈਂਟ ਕਰਨਗੇ, ਤਾਂ ਉਦੋਂ ਤੋਂ ਇੱਕ ਚੀਜ਼ ਸੋਚ ਲਈ ਵੀ ਮੈਂ ਇਹਨਾਂ ਦੀ ਨਹੀਂ ਸੁਣਨੀ, ਵੀ ਮੈਂ ਆਪਦਾ ਕੰਮ ਕਰਨਾ।
ਕਮੈਂਟ ਲਾ ਲਓ, ਹਾਂ।
ਤੂੰ ਕਹਿੰਦਾ ਕੰਮ 'ਚ ਲੱਗੇ ਰਹੀਂ।
ਕੰਮ ਕਰਨਾ।
ਤੇ ਅੱਜ ਦੀ ਘੜੀ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਦੋ ਭਰਾ ਜਾਣਦੇ ਨੇ, ਬੰਦਿਆਂ ਦੇ ਵਿੱਚ ਜਾਂਦੇ ਆ ਹਨਾ, ਵਧੀਆ ਮਤਲਬ ਐਡਵੈਂਚਰ ਹੈ ਜ਼ਿੰਦਗੀ, ਇੱਕ ਟ੍ਰਿਪ ਹੈ।
ਹਾਂਜੀ, ਐਡਵੈਂਚਰ ਬਾਈ।
ਲੋਕ ਟ੍ਰਿਪ ਨੂੰ ਮੰਗਦੇ ਨੇ ਵੀ ਅਸੀਂ ਟ੍ਰਿਪ ਘੁੰਮ ਆਈਏ, ਐਂ ਕਰੀਏ। ਮੇਰੀ ਤਾਂ ਜ਼ਿੰਦਗੀ ਐਡਵੈਂਚਰ ਹੈ। ਅੱਜ ਤੁਹਾਡੇ ਕੋਲੇ ਆ, ਕੱਲ੍ਹ ਨੂੰ ਕਿਸੇ ਪਾਸੇ ਹੋਰ ਬੈਠੇ ਹੋਵਾਂਗੇ, ਪਰਸੋਂ ਨੂੰ ਕਿਸੇ ਪਾਸੇ ਹੋਰ। ਸੋ ਸਕੂਨ ਹੈ ਜੀ ਆਪਦੇ ਆਪ ਦੇ ਵਿੱਚ।
ਬਾਈ ਜੇ ਤੁਸੀਂ ਘੁੰਮਣ ਚਲੇ ਜਾਓ ਕਿਸੇ ਪਾਸੇ, ਤੁਹਾਨੂੰ ਆਉਣਾ ਆਪਦੇ ਘਰ ਹੀ ਪੈਣਾ, ਠੀਕ ਹੈ।
ਹਾਂਜੀ ਜੀ
ਚੰਗੀ ਗੱਲ ਇਹੀ ਹੈ ਵੀ ਆਪਦੇ ਕੰਮ ਨਾਲ ਪਿਆਰ ਰੱਖੋ, ਇਹੀ ਤੁਹਾਡੀ ਪਿਕਨਿਕ ਹੈ, ਇਹੀ ਸਾਰਾ ਕੁਛ ਹੈ।
ਜੀ
ਆਉਣਾ ਤੁਹਾਨੂੰ ਆਪਦੇ ਕੰਮ ਤੇ ਹੀ ਪੈਣਾ।
ਜੀ ਜੀ, ਉਹੀ ਗੱਲ ਹੈ ਜੀ, ਬਸ ਵੀ ਵਧੀਆ ਚੱਲੀ ਜਾਂਦਾ।
ਹਾਂ ਹਾਂ।
ਤੇ ਬਾਕੀ ਜਰੂਰ rarh Farming Fine ਨੂੰ ਵੀ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਭਰਾ ਨੂੰ, ਤੇ ਜਾਣਕਾਰੀ ਲੈਣ ਦੇ ਲਈ ਨੰਬਰ ਦਿੱਤੇ ਹੋਏ ਨੇ, ਉਹਨਾਂ ਤੇ ਕਾਲ ਕਰ ਲਿਓ। ਬਹੁਤ ਬਹੁਤ ਧੰਨਵਾਦ।